ਤੁਸੀਂ ਮੈਨੂੰ ਇੱਥੇ ਕਾਹਤੋਂ ਲੈ ਕੇ ਆਏ ਹੋ ਜੀ? ਤੁਸੀਂ ਮੈਨੂੰ ਉੱਥੇ ਹੀ ਲੈ ਜਾਂਦੇ ਗਰਮੀਆਂ 'ਚ। ਇੱਥੇ ਕੀ ਹੈ, ਨਾ ਇੱਥੇ ਲਾਈਟ ਹੋਣੀ ਹੈ ਨਾ ਕੁਛ ਹੋਰ।
ਜਦੋਂ ਉਹਦਾ ਵਿਆਹ ਕਰਵਾਇਆ, ਸਾਰਾ ਪਰਿਵਾਰ, ਚਾਚੇ ਤਾਏ ਮੈਨੂੰ ਇੱਕੋ ਗੱਲ ਕਹਿੰਦੇ, ਜਿੱਦਣ ਦਾ ਮੁੰਡੇ ਦਾ ਵਿਆਹ ਹੋਇਆ ਨਾ ਨੂੰਹ ਲਾਈ ਨਾ ਆਪ ਆਇਆ ਇੱਥੇ। ਤੇਰੇ ਕਰਕੇ ਮੈਂ ਇੰਨੇ ਪੈਸੇ ਲਾ ਕੇ ਇੱਥੇ ਐਡਾ ਘਰ ਬਣਾਇਆ। ਜਿਹੜਾ ਕੁਛ ਤੇਰੇ ਕੋਲ ਉੱਥੇ ਸ਼ਹਿਰ ਤੇ ਅਵੇਲੇਬਲ ਸੀਗਾ, ਉਹ ਮੈਂ ਸਾਰਾ ਇੱਥੇ ਅਵੇਲੇਬਲ ਕਰਤਾ, ਚਾਹੇ ਉਹ ਰਸੋਈ ਦਾ ਹੋਵੇ, ਚਾਹੇ ਬੈੱਡਰੂਮ ਦਾ ਹੋਵੇ, ਚਾਹੇ ਸਾਰੇ ਘਰ ਦਾ ਹੋਵੇ, ਠੀਕ ਹੈ। ਪਰ ਥੋੜ੍ਹਾ ਧਿਆਨ ਆਪਾਂ ਨੂੰ ਜਾਣਾ ਪੈਣਾ ਸੀਗਾ।
ਉਹ ਐਡਾ ਵੀ ਕੀ ਖਾਸ ਸੀਗਾ ਨਾ ਵੀ ਜਾਣਾ, ਤੁਹਾਨੂੰ ਪਤਾ ਨਾ ਉੱਥੇ ਕੌਣ ਰਹਿੰਦੇ ਨੇ।
ਚੱਲ ਕੋਈ ਨਹੀਂ, ਹੁਣ ਵੱਡੇ ਭਰਾ ਨੇ ਮੇਰੇ, ਹੁਣ ਉਹਨੂੰ ਭੁੱਲ ਥੋੜ੍ਹੀ ਛੱਡਦਾ।
ਮੇਰੀ ਗੱਲ ਸੁਣੋ, ਉਹਨਾਂ ਨੂੰ ਸਮਝਾ ਕੇ ਰੱਖਿਓ। ਚਲੋ ਚੱਲੀਏ ਹੁਣ ਅੰਦਰ।
ਚੱਲ ਕੋਈ ਨਹੀਂ, ਚੱਲ ਹੁਣ ਬਹੁਤਾ ਨਾ ਬੋਲੇ ਤੇ ਚੁੱਪ ਰਹੀਂ, ਠੀਕ ਹੈ।
ਠੀਕ ਹੈ, ਚਲੋ। ਨਾਲ ਇੱਕ ਗੱਲ ਹੋਰ ਆ, ਤੁਹਾਡੇ ਕਹਿਣ ਤੇ ਮੈਂ ਸੂਟ ਪਾ ਤਾਂ ਲਿਆ, ਬਾਹਲਾ ਟਾਈਮ ਨਹੀਂ ਮੈਂ ਰੱਖਦੀ ਹੈਗੀ।
ਚੱਲ ਕੋਈ ਨਹੀਂ, ਜਿਹੜੇ ਸੂਟ ਜਿਹੜੇ ਕੱਪੜੇ ਪਾਉਣੀ ਆ ਉਹੀ ਪਾ ਲਈ।
ਆਹੋ, ਕੱਪੜੇ ਮੈਂ ਆਪਦੇ
ਆਹ
ਬੈਗ ਤਾਂ ਮੈਂ ਅੱਗੇ ਹੀ ਰੱਖ ਲਿਆ ਸੀਗਾ।
ਇਹਨੂੰ ਨਾ ਹੁਣ ਮੈਂ ਕੀ ਕਰਾਂ ਮੈਂ? ਓਏ ਨਿਕਲ ਜਾ।
ਆ ਜਾਓ, ਲਿਓ ਮੈਂ ਫੜਾਂ।
ਨਾ ਕੋਈ ਨਹੀਂ, ਮੈਂ ਫੜ ਰੱਖਿਆ ਬਸ।
ਆਪ
ਉਹ ਕੁਛ ਨਹੀਂ ਕਹਿੰਦੇ, ਉਹਦਾ ਜੁੱਤੀ ਝਾੜੀ ਜਾਂਦੇ ਆ।
ਉਹ ਉਹ ਛੋਟਿਆ, ਸਤਿ ਸ਼੍ਰੀ ਅਕਾਲ।
ਹਾਂ, ਨਮਸਤੇ ਵੀਰ ਜੀ, ਨਮਸਤੇ।
ਹੋਰ ਬਾਈ ਕੀ ਕਰੀ ਜਾਂਦੇ ਹੋ ਇਹ?
ਨਮਸਤੇ। ਅਹ ਠੀਕ ਹੈ, ਠੀਕ ਹੈ।
ਬਾਈ ਸ਼ਹਿਰਾਂ ਵਾਲੀ ਸਤਿ ਸ੍ਰੀ ਅਕਾਲ ਇਹ।
ਉਹ ਉਹ ਤਾਂ ਠੀਕ ਹੈ, ਤੂੰ ਮੈਨੂੰ ਐਂ ਦੱਸ, ਉਹ ਤੂੰ ਵਿਆਹ ਕਰਾ ਕੇ ਨਾਲ ਦੀ ਅੱਖਾਂ ਦਾ ਆਪਰੇਸ਼ਨ ਕਰਾਤਾ ਹੋਵੇ?
ਉਹ ਨਹੀਂ ਬਾਈ, ਸ਼ਹਿਰ 'ਚ ਰਿਵਾਜ ਆ ਇਹ, ਇਹ ਧੁੱਪ ਤੋਂ ਲਾਉਂਦੇ ਨੇ।
ਹਾਂ,
ਆਪਣੇ ਪਿੰਡ ਵਾਲੇ ਕਿੱਥੇ ਲਾਉਂਦੇ ਨੇ ਇਹ?
ਓਏ ਤੁਹਾਡੇ ਸ਼ਹਿਰੀਆਂ ਦੇ ਰਿਵਾਜ ਹੀ ਵੱਖਰੇ ਨੇ ਓਏ।
ਆਹੋ।
ਹੈਂ, ਤੁਸੀਂ ਕਦੇ ਧੁੱਪ ਤੋਂ ਲਾ ਲੈਂਦੇ ਕੁਛ, ਕਦੇ ਕਿਵੇਂ। ਉਹ ਨਾਲੇ ਆ ਕੀ ਆ ਓਏ, ਆ ਤੇਰੇ ਰੰਗ ਜਾ ਆਹ ਆਹ।
ਹੈ ਉਹ ਨਹੀਂ ਨਹੀਂ ਵੱਡੇ ਭਾਈ, ਇਹ ਤਾਂ ਰਿਵਾਜ ਹੈ, ਇਹ ਤਾਂ ਲੋਕ ਸ਼ੌਂਕ ਨਾਲ ਬਣਵਾਉਂਦੇ ਇੱਥੇ।
ਹਾਂ,
ਤੇ ਆਪਣੇ ਬਾਪੂ ਨੇ ਪੱਟ ਤੇ ਮੋਰ ਨੇ ਕਿੰਨੀ ਸੋਹਣੀ ਬਣਵਾਈ ਹੋਈ ਸੀਗੀ।
ਓਏ ਉਹ ਮੋਰਨੀਆਂ ਹੁੰਦੀਆਂ ਸੀ, ਆ ਕੀ ਆਵੇ ਆ ਜਿਵੇਂ ਕੀ ਜਿਵੇਂ ਕੀੜਾ ਚਿੱਕੜ ਤੋਂ ਨਿਕਲਿਆ ਹੁੰਦਾ ਹੈਗਾ।
ਬਈ ਅੱਜ ਕੱਲ੍ਹ ਚੱਲਦਾ ਸਾਰਾ ਕੁਝ, ਕੁਝ ਨਹੀਂ ਹੁੰਦਾ ਸ਼ਹਿਰ 'ਚ। ਉਹ ਨਹੀਂ ਬਾਈ, ਇਹ ਤਾਂ ਸ਼ਹਿਰ 'ਚ ਚੱਲਦਾ ਸਾਰਾ ਕੁਝ।
ਉਹ ਚੰਗਾ ਵੇ, ਤੇਰਾ ਸ਼ਹਿਰ 'ਚ ਚੱਲਦਾ ਆ। ਪਹਿਲਾਂ ਤੇਰੇ ਸ਼ਹਿਰ ਨੇ ਆ ਮੇਰੀ ਲੱਤ ਭੰਨ ਦੀ, ਪਤਾ ਲੈਣ ਵੀ ਨਹੀਂ ਆਇਆ ਤੂੰ ਮੇਰਾ।
ਹੁਣ ਸਾਰਾ ਹੁਣ ਇੱਥੇ ਖੜਾ ਹੀ ਰੱਖੇਗਾ, ਅੰਦਰ ਵੀ ਵਾੜ ਲੈ।
ਲੈ ਉਹ ਵਗ ਜਾਓ, ਵਗ ਜਾਓ ਜਰਾ।
ਧੁੱਪ ਬੜੀ ਆ ਇੱਥੇ ਵੀਰ ਜੀ।
ਆ ਜਾ ਯਾਰ।
ਚਲੋ।
ਉਹ ਕੀ, ਇਹ ਕੀ ਸ਼ਹਿਰ 'ਚ ਇਹੋ ਜਿਹੇ ਵੀ ਰਿਵਾਜ ਨੇ? ਲੈ ਨਾ ਕੋਈ ਹੋਰ ਸਤਿ ਸ੍ਰੀ ਅਕਾਲ, ਨਾ ਕੋਈ ਪੈਰੀ ਪੈਣਾ, ਨਮਸਤੇ, ਗੱਲ ਹੋਈ ਕੋਈ ਤੇ ਲੈ ਹੈਗਾ।
ਕੀ ਹੈ ਤੁਹਾਡੇ ਵੱਡੇ ਬ੍ਰਦਰ, ਉਹਨਾਂ ਨੂੰ ਇੰਨੀ ਕੁ ਵੀ ਸੈਂਸ ਨਹੀਂ ਵੀ ਨਿਗਾਹ ਨਹੀਂ ਬਣਵਾਈ, ਗੋਗਲਸ ਵੈਸੇ ਹੀ ਧੁੱਪ ਤੋਂ ਲਗਾਈ ਦੀਆਂ ਨੇ।
ਉਹ ਕੋਈ ਨਹੀਂ, ਪਿੰਡ ਵਾਲੇ ਆ, ਇਹ ਵੱਡੇ ਨੇ, ਇਹਨਾਂ ਨੂੰ ਪ- ਨਹੀਂ ਪਤਾ ਇੰਨਾ ਯਾਰ।
ਐਨਕਾਂ ਦਾ ਵੀ ਨਹੀਂ ਪਤਾ ਇਹਨਾਂ ਨੂੰ ਹੋਰ।
ਹੋ ਸਾਡੇ ਵਾਲਿਆ, ਉਹ ਸਿੱਧੇ ਹੀ ਆ, ਸਿੱਧੇ ਹੀ ਆ ਵੜੇ ਓਏ।
ਓਹੋ, ਇਹ ਆਪਦੇ ਘਰ ਸਿੱਧੇ ਹੀ ਆਉਣਾ, ਹੁਣ ਪੁੱਛ ਕੇ ਆਉਣਾ।
ਹੋ ਹੋ
ਮੈਂ ਤਾਂ ਮਿਲਦੀ ਆ।
ਇੱਕ ਮਿੰਟ,
ਕਿਵੇਂ ਆ ਤੂੰ?
ਹੋ ਆ
ਵੇ ਖੜ ਜਾ ਵੇ, ਬੁੜੀਆਂ ਨੂੰ ਵੀ ਮਿਲਦੇ ਹੁੰਦੇ ਆ।
ਆ
ਹਾਂ, ਕਿਵੇਂ ਆ ਤੂੰ? ਠੀਕ ਹੈ? ਹਾਏ, ਆਪਰੇਸ਼ਨ ਕਰਾ ਕੇ ਆ ਗਈ ਅੱਖਾਂ ਦਾ, ਦੀਂਦਾ ਤੈਨੂੰ?
ਉਹ ਨਹੀਂ ਭਾਬੀ, ਪਹਿਲਾਂ ਵੱਡੇ ਬਾਈ ਨੂੰ ਵੀ ਦੱਸ ਕੇ ਹਟਿਆ, ਧੁੱਪ ਤੋਂ ਲਵਾਈ ਦੀ ਹੁੰਦੀ ਆ।
ਅੱਛਾ, ਮੈਂ ਦਿਸਦੀ ਆ ਤੈਨੂੰ ਖੜੀ?
ਨਾਲੇ ਆਏ ਤੁਸੀਂ ਮੈਨੂੰ ਦਿਖਦੇ ਹੋ, ਮੈਂ ਨਾਰਮਲ ਨਾ, ਮੈਂ ਤਾਂ ਵੈਸੇ ਹੀ- ਤੁਹਾਨੂੰ ਪਤਾ ਨਾ ਧੁੱਪ ਦੀਆਂ ਕਿਰਨਾਂ ਕਿੰਨੀਆਂ ਹਾਰਡ ਹੁੰਦੀਆਂ ਨੇ, ਠੀਕ ਹੈ, ਕਿੰਨੀਆਂ ਤੇਜ਼ ਹੁੰਦੀਆਂ ਨੇ।
ਆ ਕਾਹਤੋਂ ਪਾਇਆਗਾ?
ਉਹ ਮੁਸ਼ਕ ਜੀ ਕਾਹਦੀ ਆਈ ਜਾਂਦੀ ਆ ਢਲੇ ਚੋਂ?
ਕਾਹਤੋਂ ਪਾਈ ਪਰਸ ਹੈ ਇਹ, ਠੀਕ ਹੈ, ਨਾਲੇ ਐ
ਇਹ ਸੈਂਟ ਲਾਇਆ।
ਹੂੰ, ਬਸ ਬੜਾ ਅੱਜ ਸੌਦਾ ਲਿਆ ਕਰਾਂਗੇ ਇਹਦੇ ਵਿੱਚ ਆਪਾਂ।
ਥੋੜੀ।
ਡੰਗਰਾਂ ਵਾਲੇ ਕੰਮ ਕਰੀ ਜਾਂਦਾ ਯਾਰ।
ਆਹ ਬ- ਤੇਰੇ ਤੋਂ ਪਤਾ ਨਹੀਂ ਕਹਿ ਜਿਉਂਦੀ ਆ, ਇਹ ਤਾਂ ਹੜਵਾ ਹੀ ਮਾਰੀ ਜਾਂਦੀ ਆ।
ਇੰਨਾ ਸੋਨਾ ਚੱਕੀ ਫਿਰਦੀ ਆ ਜੀ ਦੇ।
ਉਹ ਤੂੰ ਆਏ ਨਹੀਂ ਕਰਦਾ
ਉਹ ਸਾਰਾ ਕੁਝ ਇੱਥੇ ਹੀ ਫਰੋਲਾਉਣਾ ਹੈ, ਬੈਠਣ ਵੀ ਦਵੋਗੇ? ਪਹਿਲਾਂ ਬਾਈ ਨੇ ਘੇਰ ਲਿਆ ਬਾਹਰ।
ਤੂੰ ਆ ਫੜ, ਤੂੰ ਪਹਿਲਾਂ ਮੈਨੂੰ ਐਂ ਦੱਸ।
Thank you. ਮੇਰੇ ਥੋੜੇ
ਆ ਸੋਨੇ ਦੇ ਆ ਤੇਰੇ
ਆਏ ਨਹੀਂ, thank you ਕਹਿੰਦੀ ਆ ਓਏ, ਇਹ ਕੀ
ਹਾਂ ਨਹੀਂ ਸੋਨੇ ਦੇ ਨਹੀਂ ਹੈਗੇ।
ਧੰਨਵਾਦ,
ਹੁੰਦਾ?
ਹੁਣ ਤਾਂ ਕੱਟਣੇ ਸੌਖੇ ਹੋ ਜਾਣਗੇ ਰਸਤੇ 'ਚ।
ਧੰਨਵਾਦ ਕਹਿੰਦੀ ਹੈ।
ਧੰਨਵਾਦ, ਤੇਰਾ ਵੀ ਧੰਨਵਾਦ।
ਓਕੇ, ਆਪਾਂ ਚੱਲੀਏ ਜੀ ਅੰਦਰ।
ਸਾਨੂੰ ਬੈਠਣ ਦੋਗੇ?
ਉਹ ਖੜ ਜਾ, ਮੇਰੀ ਗੱਲ ਸੁਣ।
ਅਸੀਂ ਕਿਹੜਾ ਭਈ ਆ ਮੰਜੇ ਤੇ ਖੜੇ ਕਰੇ ਆ ਕੇ ਬਹਿ ਜਾਓ।
ਤੂੰ ਐਂ ਕਰ, ਤੂੰ ਐਂ ਕਰ, ਪਾਣੀ ਲਿਆ, ਪਾਣੀ, ਪਾਣੀ ਵੱਡੇ ਗਲਾਸਾਂ 'ਚ।
ਪਾਣੀ ਦਾ ਚੱਲਿਆ।
ਆ ਜਾ, ਕੋਈ ਨਹੀਂ, ਬਹਿ ਜਾ।
ਮੈਂ ਮੈਂ ਲੈ ਕੇ ਚੱਲਦਾ।
Thank you.
ਚੱਲ ਅ- ਇੱਧਰ ਜਿਹੜੇ ਤੂੰ ਉਹ ਦਵਾਏ ਨੇ ਸਾਨੂੰ ਹਾਂ, ਅਸੀਂ ਆਹ, ਕਿੱਥੇ ਬੈਠੋਗੇ ਤੁਸੀਂ, ਐਂ ਦੱਸੋ।
ਸੋਫੇ ਤੇ ਜਿਹੜੇ ਹੁਣ ਕਹਿ ਕੇ ਦਿਖਾਣਾ, ਜਿਹੜੇ ਤੁਸੀਂ ਦਵਾਏ ਆ।
ਆ ਆ ਜਾਓ ਨਾ, ਮੇਰੇ ਨਾਲ ਆ ਜਾਓ, ਆ ਜਾਓ, ਆ ਜਾਓ, ਆ ਜਾਓ।
ਆ ਬੈਗ ਇੱਧਰ ਹੀ ਰੱਖ ਦੇਣਾ ਮੈਂ।
ਆ ਜਾਓ, ਆ ਜਾਓ, ਆ ਜਾਓ। ਇਹ ਇਹਨਾਂ ਤੇ ਬੈਠੇ ਹੋ ਇਹਨਾਂ ਤੇ, ਉਹਨਾਂ ਤੇ ਤਾਂ ਅੱਜ ਤੱਕ ਅਸੀਂ ਕਿਸੇ ਨੂੰ ਨਹੀਂ ਬੈਠਣ ਦਿੱਤਾ।
ਕਿਉਂ, ਉਧਰ ਕਿਉਂ ਨਹੀਂ ਬੈਠਣਾ? ਲੈ, ਉਹ ਬੈਠਣ ਵਾਸਤੇ ਹੀ ਨੇ ਉਹ।
ਇਹ ਵੀ ਸੋਨੂੰ ਬੈਠੇ ਹੋਣੇ। ਬਾਹੂ ਬਾਬਾ ਜਿਹੜੇ ਸਾਰੇ ਲਿਬੜ ਜਾਣਗੇ। ਇਹ ਨਹੀਂ, ਇੱਥੇ ਤਾਂ ਵੀਹ ਆਉਂਦੇ ਆ ਪਿੰਡ ਦੇ, ਫਿਰ ਤਾਂ ਲਿਬੜੇ ਲੈ।
ਉਹ ਅਸੀਂ ਪਿੰਡਾਂ ਥੋੜੀ ਆ, ਸ਼ਹਿਰੋਂ ਆਏ ਆ ਅਸੀਂ ਤਾਂ।
ਬਸ ਇਹ ਖੜ ਜਾ ਤੂੰ, ਉਰਾ ਉਰਾ ਆ, ਇੱਧਰ ਦੀ ਆ ਜਾ ਭਾਬੀ, ਇੱਧਰ ਦੀ। ਇਹ ਇਹ ਇਹ। ਤੂੰ ਨਾ ਬੈਠੀ ਹੋਏ, ਇਹ ਬਹਿ ਜੂ ਆਪੇ।
ਤੁਸੀਂ ਥੋੜੀ ਲਾਈਟ ਔਨ ਕਰ ਦਿਓ, ਇੱਥੇ ਹਨੇਰਾ।
ਹਾਂ ਹਾਂ, ਖੜ ਜਾ। ਹੁਣ ਤਾਂ ਇਹਨੂੰ ਮਾਫ ਆ ਜੀ, ਹੁਣ ਤਾਂ ਬਹਿ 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 ਜਾ।
ਓਏ ਓਏ ਓਏ, ਆ ਕੀ ਪੱਟੀ ਮੇਸ ਕਰਤਾ ਤੁਸੀਂ ਓਏ? ਓਏ ਛੋਟਿਆ, ਆ ਕੀ ਕਰਿਆ ਤੂੰ?
ਉਹ ਜੋੜੇ ਲੈ ਕੇ ਆ ਗਿਆ ਉਹ ਤੂੰ।
ਓਏ ਓਏ ਓਏ, ਪੋਚੇ ਲਾ ਲਾ ਕੇ ਨਾ ਮੈਂ ਰਗੜ ਰਗੜ ਕੇ ਜਿਵੇਂ ਪਾਲਸ ਮਾਰੇ ਹੁੰਦੇ ਐ ਕੀਤਾ ਸੀ।
ਚੱਲ ਚੱਲ ਭਾਬੀ, ਉੱਥੇ ਲਾ ਕੇ ਆ, ਬੂਟ ਲਾ ਕੇ ਆ।
ਤੁਸੀਂ ਪਰਾਂ ਹੋ ਜੀ, ਮੈਨੂੰ ਮਿਲਣਾ ਤੇ ਆ ਲੈ, ਆ ਲੈ ਪਾਣੀ
ਉਹ ਅਸੀਂ ਤਾਂ ਗੱਡੀ ਚੋਂ ਆਏ ਆ, ਸਿੱਧੀ ਆਏ ਆ ਅਸੀਂ ਤਾਂ, ਸਾਫ਼ ਨੇ ਸਾਡੇ ਬੂਟ।
ਉਹ ਫਿਰ ਜੋੜੇ ਲੈ ਕੇ ਕੋ ਅੰਦਰ ਵੜ ਗਏ?
ਲੈ ਵੀ ਤੂੰ ਪਾਣੀ ਪੀ, ਫੜ, ਬਹੁਤੀਆਂ ਗੱਲਾਂ ਨਾ ਮਾਰ।
ਓਏ ਛੋਟਿਆ,
ਚੱਲ,
ਮੇਰੀ ਭੈਣ ਪਾਣੀ ਪੀ ਲੈ।
ਆ ਦੇਖੀ, ਉਹ ਸਾਡੇ ਨਾਲ ਮੈਂ ਮੈਨੂੰ ਪਤਾ ਫੋਨ ਤੇ ਕੀ ਕਹਿੰਦਾ ਸੀ ਇਹ, ਕਹਿੰਦਾ ਉੱਥੇ ਕਿਸੇ ਚੀਜ਼ ਤੇ ਦਾਗ ਨਹੀਂ ਹੋਣਾ ਚਾਹੀਦਾ।
ਉਹ ਚੱਲ ਕੋਈ ਨਾ। ਹੂੰ
ਹੁਣ ਆਪ ਜੋੜੇ ਲੈ ਕੇ ਆ ਗਿਆ ਇਹ।
ਹਾਂ ਲੈ,
ਅਸੀਂ ਤਾਂ ਗੱਡੀ 'ਚ ਬੈਠ ਕੇ ਆ, ਸਾਡੇ ਪੈਰਾਂ ਨੂੰ ਕੁਛ ਨਹੀਂ।
ਉਹ ਸਾਡੇ ਤਾਂ ਨਵੇਂ ਬੁੱਕ ਨਵੇਂ ਬੂਟ ਨੇ, ਸਾਡੇ ਮਿੱਟੀ ਨੀ ਲੱਗੀ ਹੋਈ।
ਚੰਗਾ ਪਾਣੀ ਪੀ ਲਾ, ਪਾਣੀ ਪੀ ਲੈ।
ਹਾਏ
ਉਹ ਪਾਣੀ ਤਾਂ ਕੱਚ ਦੇ ਗਲਾਸ ਚ ਲਿਆ ਆਂਦੀ।
ਸਾਡੇ ਤਾਂ ਕੌਲਾਂ 'ਚ ਹੀ ਪੀਂਦੇ ਆ, ਇਹੀ ਕੰਚ ਦਾ ਗਲਾਸ ਨੇ, ਕੰਚ ਦਾ ਗਲਾਸ ਟੁੱਟ ਜੂਗਾ।
ਨਹੀਂ ਸੁਖੀ, ਨਹੀਂ ਸੁਖੀ, ਕਿਵੇਂ ਲੱਗਦਾ?
ਹਾਂ ਬੇ ਬਥੇਰਾ ਸੋਹਣਾ ਲੱਗਦਾ ਮੈਨੂੰ, ਮੇਰੀ ਭੈਣ ਨੂੰ ਮਿਲਣਾ ਤੇ ਬਾਈ
ਨਹੀਂ ਦੱਸੀ।
ਓਏ
ਜਾ ਨਿਚਲਾ।
ਚੱਲ ਬਸ,
ਓਏ ਓਏ, ਆ ਕੀ ਬਣ ਗਿਆ ਓਏ ਤੂੰ? ਓ ਤੂੰ ਕੀ ਬਣ ਗਿਆ? ਇਹ ਤਾਂ ਜਿਹੇ ਜਿਹਾ ਕਮਲ ਕੁੱਟਿਆ ਕੁੱਟਿਆ ਆ ਤੂੰ, ਤੈਨੂੰ ਮੈਂ ਕਿਹਾ ਜਾਂਦਾ ਸਾਂ।
ਬੈਠ ਕੇ
ਉਹ ਮੈਂ ਦੇਖਦਾ ਸੀ।
ਪਾਣੀ ਸਵਾਦ ਨਹੀਂ ਲੱਗਿਆ ਭਾਈ?
ਆ ਜਾਓ, ਆ ਜਾਓ, ਚਾਹ ਬਣਾਈ। ਆ
ਬਸ ਪੀ ਲਿਆ ਮੈਂ।
ਉਹ ਥੱਲੇ ਹੀ ਆ ਬਾਥਰੂਮ ਵਾਲੀ ਟੂਟੀ ਚ ਪਾ ਸਾਫ ਆਉਂਦਾ
ਜਾਓ, ਆ ਜਾਓ, ਆ ਜਾਓ, ਚਾਹ ਬਣਾਈ। ਚੱਲ ਚੱਲ ਚਲੋ, ਤੂੰ
ਫਿੱਟੇ ਮੂੰਹ ਤੁਹਾਡਾ।
ਉੱਥੇ।
ਜੇਠ ਆ, ਉਹਨੂੰ ਘੁੰਡ ਕੱਢਣਾ ਪਊਗਾ, ਹਰੇਕ ਥਾਂ ਨਾਲ ਵੜ ਜਾ ਕਰ।
ਓਏ ਓ ਪਹਿਲਾਂ ਤਾਂ ਘੁੰਡ ਕੱਢ ਕੇ ਨਹੀਂ ਆਈ।
ਬਾਥਰੂਮ ਵਾਲੀ ਟੂਟੀ 'ਚ ਪਾਣੀ।
ਤੁਸੀਂ ਤਾਂ ਕਹਿੰਦੇ ਸੀਗੇ ਹੁਣ ਸਿਆਣੇ ਹੋ ਗਏ ਹੋ, ਪਹਿਲਾਂ ਨਾਲੋਂ ਘਰ ਸ਼ਹਿਰੀ ਤਰੀਕੇ ਨਾਲ ਪਾਉਣ ਨਾਲ ਨਾ ਲੋਕ ਸ਼ਹਿਰੀ ਨਹੀਂ ਹੁੰਦੇ ਹੁੰਦੇ। ਤੁਸੀਂ ਇਹਦਾ ਮਤਲਬ ਇਹਨਾਂ ਨੂੰ ਘਰ ਵਧੀਆ ਪਾ ਕੇ ਦਿੱਤਾ ਵੀ ਇਹ ਵੀ ਬਦਲ ਗਏ।
ਮੈਨੂੰ ਕੀ ਸੁਪਨੇ ਆਉਂਦੇ ਸੀ ਉੱਥੇ ਬੈਠੇ ਨੂੰ ਕਿ ਇਹ ਉਹੋ ਜਿਹੇ ਉਹੋ ਜਿਹੇ ਨੇ, ਇਹਨਾਂ ਨੂੰ ਜਮੀ ਅਕਲ ਨਹੀਂ ਹੈਗੀ ਪੇਂਡੂਆਂ ਨੂੰ।
ਯਾਰ ਇੰਨਾ ਕੁ ਤਾਂ ਪਤਾ ਹੀ ਹੁੰਦਾ ਨਾ ਵੀ ਫਿਲਟਰ ਵਾਲਾ ਪਾਣੀ ਤੇ ਬਾਥਰੂਮ ਵਾਲੀ ਟੂਟੀ 'ਚ ਕੌਣ ਪਾਣੀ ਦਿੰਦਾ ਹੁੰਦਾ।
ਚੱਲ ਕੋਈ ਨਾ, ਤੂੰ ਰ- ਬੈਠ ਆਰਾਮ ਕਰ, ਠੀਕ ਆ? ਜ਼ਿਆਦਾ ਨਾ ਸੋਚ, ਕੋਈ ਨਾ। ਘਰ ਕਿਵੇਂ ਲੱਗਿਆ?
ਠੀਕ ਹੈ, ਘਰ ਤਾਂ ਸੋਹਣਾ ਤੁਸੀਂ ਰੈਨੋਵੇਟ ਕਰਾਤਾ।
ਸੋਹਣਾ ਤਾਂ ਬਣਨਾ ਹੀ ਸੀ, ਬਾਈ ਨੇ ਥੱਬਾ ਨੋਟਾਂ ਨਾਲ ਭੇਜਿਆ।
ਓ ਬਾਈ,
ਤੇ ਪਾਣੀ ਪੀਤਾ ਨਹੀਂ ਤੁਸੀਂ?
ਪਾਣੀ ਪੀ ਤਾਂ ਲਿਆ, ਹੋਰ ਕਿੰਨਾ ਕੁ ਪੀ ਜਾਈਏ?
ਵੀਰ ਜੀ ਪਾਣੀ ਪੀ ਲੈ, ਤੁਸੀਂ ਲੈ ਜਾਓ।
ਤੇ ਘੱਟੋ ਘੱਟ ਕੰਚ ਦੇ ਗਲਾਸ ਲੈ ਜਾ, ਮੈਂ ਭੇਜੇ ਸੀਗੇ ਉਹੀ ਲੈ ਕੇ ਧਰ ਦਿੰਦਾ ਮੂਰੇ।
ਅੱਛਾ, ਤੇ ਉਹ ਬਾਈ ਉਹ ਤਾਂ ਪੇਟੀ 'ਚ ਸਾਂਭ ਰੱਖਿਆ, ਟੁੱਟ ਨਾ ਜਾਣ।
ਬਾਈ ਪੇਟੀ ਸਾਂਭਣ ਵਾਸਤੇ ਥੋੜੀ ਹੁੰਦੇ ਆ, ਉਹ ਚ ਪਾਣੀ ਪਾ ਕੇ ਪੀਣ ਵਾਸਤੇ ਹੁੰਦਾ।
ਚੱਲ ਬਾਈ, ਸਾਨੂੰ ਕਿਹੜਾ ਪਤਾ ਯਾਰ, ਅਸੀਂ ਤਾਂ ਇੰਨਾ 'ਚ ਹੀ ਪੀਂਦੇ ਹਾਂ, ਤੈਨੂੰ ਪਤਾ ਤਾਂ ਹੈਗਾ।
ਚੱਲ ਕੋਈ ਨਾ।
ਤੇ ਇੱਕ ਮੈਂ ਐਂ ਕਹਿੰਦਾ ਸੀ, ਚਾਹ ਕਿਹੜੀ ਪੀਓਗੇ ਤੁਸੀਂ, ਸ਼ੱਕਰ ਵਾਲੀ ਕਿ ਗੁੜ ਵਾਲੀ?
ਹੈਂ, ਜਿਹੜੀ ਦਿਲ ਕਰਦਾ ਉਹ ਬਣਾ ਲਿਆ।
ਐਂ ਪੁੱਛਦਾ ਵੀ ਗੁੜ ਪਾ ਦਈਏ ਖੰਡ?
ਜਿਹੜਾ ਇਹਨਾਂ ਦਾ ਦਿਲ ਕਰਦਾ ਉਹ ਬਣਵਾ।
ਐਂ ਖੰਡ ਤਾਂ ਆਪਾਂ ਕਿਤੇ ਲਿਆਂਦੀ ਨਹੀਂ ਦੇਖ ਹੈਂ।
ਚੱਲ ਕੋਈ ਨਹੀਂ, ਜਿਹੜਾ ਫਿਰ ਤੇਰਾ ਮਨ ਕਰਦਾ ਉਹ ਲਿਆ।
ਮੈਨੂੰ ਪਤਾ ਨਾ ਤੁਸੀਂ ਤਾਂ ਸ਼ਹਿਰਾਂ ਵਾਲੇ ਹੋਰ ਪੀਂਦੇ ਹੁੰਦੇ ਹੋ, ਐਂ ਤਾਂ ਮੈਨੂੰ ਪਤਾ।
ਚੱਲ ਕੋਈ ਨਹੀਂ, ਜਿਹੜਾ ਜਿਹੜਾ ਦਿਲ ਕਰਦਾ ਉਹ ਬਣਾ ਲਿਆ।
ਹਾਂ, ਮੈਂ ਫਿਰ ਬਣਾ ਕੇ ਲਿਆਉਣਾ।
ਤੂੰ ਬਣਾ ਕੇ ਲਿਆਏਂਗਾ, ਭਾਬੀ ਬਣਾ ਕੇ ਲੈ ਕੇ ਆਊਗੀ?
ਉਹ ਮੈਂ ਤਾਂ ਛੰਡ ਕੱਢ ਦੂੰ, ਵਿੱਚ ਭੁੱਕੀ ਪਾਵਾਂ।
ਉਹ ਰਹਿਣ ਦੇ, ਕਿਉਂ ਤੇਰੀ ਭਾਬੀ ਪਾਗਲ ਕਰਨੀ ਹੈ? ਇਹਨੂੰ ਤਾਂ ਪਹਿਲੇ ਨਹੀਂ ਪਤਾ ਹੈਗਾ ਕੀ ਹੈ।
ਅੱਛਾ, ਮੈਂ ਕਿਤੇ ਮੈਂ ਮੈਂ ਕਿਤੇ ਸ਼ਹਿਰਾਂ ਚੂਰਾਂ ਵਾਲੇ ਕਰ ਲੈਂਦੇ ਹੋਣਗੇ ਕਲੋਲ ਮਲੋਲ।
ਇਹ ਤਾਂ ਥੋਨੇ ਛੰਡ ਕੱਢਤੀ ਇੱਥੇ ਆ ਕੇ ਦੋ ਦੋ ਘੰਟੇ 'ਚ ਹੀ। ਨਾ ਭਰਾਵਾ,
ਚੰਗਾ।
ਆਹ ਮੈਂ ਥੋੜੀ ਉਰੇ ਅਨਕੰਫਰਟੇਬਲ ਹਾਂ ਤਾਂ।
ਐਂ ਉੱਥੇ ਬਹਿ ਜਾ, ਕੋਈ ਨਹੀਂ, ਫਿਰ ਕੀ ਹੁੰਦਾ, ਮੈਂ ਵੀ ਉੱਥੇ, ਹਾਂ ਉੱਥੇ ਬਹਿ ਜਾਣਾ ਮੈਂ ਵੀ।
ਤੁਸੀਂ ਵੀ ਆ ਜਾਓ।
ਉਹ ਚੱਲ ਕੋਈ ਨਾ, ਜ਼ਿਆਦਾ ਟੈਨਸ਼ਨ ਨਾ ਲੈ। ਇਹ ਪਿੰਡ ਵਾਲੇ ਹੁੰਦੇ ਆ, ਇਹ ਦਿਲ ਦੇ ਮਾੜੇ ਨਹੀਂ ਹੈਗੇ, ਭੋਲੇ ਲੋਕ ਨੇ ਵਿਚਾਰੇ।
ਹਾਂ ਹਾਂ, ਨਹੀਂ ਨਹੀਂ, ਮੈਨੂੰ ਕੋਈ ਟੈਨਸ਼ਨ ਨਹੀਂ।
ਹਾਂ
ਮੈਂ ਇੱਕ ਮੈਨੂੰ ਐ ਦੱਸ ਛੋਟਿਆ ਹੈ, ਉਹ ਉਹ ਮ- ਮ- ਮੇਰੀ ਗੱਲ ਸੁਣੋ, ਆਹ ਸੋਫਾ ਮੈਲਾ ਹੋ ਜੂ, ਤੈਨੂੰ ਪਤਾ ਸੀ ਤਾਂ ਸਾਰਾ ਦਿਨ ਕੰਮ ਕਰਦੇ ਲਿਬੜੇ ਤਿਬੜੇ ਹੁੰਦੇ ਆ।
ਹਾਂਜੀ ਬਾਈ। ਉਹ ਬਾਈ ਉੱਪਰ ਬਹਿ ਜਾ। ਉਹ ਬਾਈ ਕੁਛ ਨਹੀਂ ਹੁੰਦਾ ਹੈਗਾ।
ਉਹ ਤੂੰ ਚੱਲ ਮੇਰੀ ਐਂ ਦੱਸ, ਇੱਧਰ ਕੰਨ ਖੋਲ ਕੇ ਨੇੜੇ ਗੱਲ ਸੁਣ ਲੈ।
ਹਾਂਜੀ ਹਾਂਜੀ ਬਾਈ।
ਓਏ ਭਰਜਾਈ ਨੂੰ ਰਾਹ 'ਚ ਗਰਮੀ ਗੁਰਮੀ ਤਾਂ ਨੀ ਲੱਗੀ?
ਉਹ ਨਹੀਂ, ਗੱਡੀ 'ਚ ਏਸੀ ਲੱਗਿਆ ਹੋਇਆ
ਕੀ ਹੁੰਦਾ ਉਹ?
ਤੇ ਆਪਾਂ ਘਰੇ ਵੀ ਤਾਂ ਲਵਾਇਆ ਸੀ ਅੰਦਰ ਕਮਰੇ 'ਚ।
ਅੱਛਾ, ਜਿਹੜਾ ਠੰਡੀ ਦੀ ਹਵਾ ਮਾਰਨ ਵਾਲਾ।
ਹਾਂ, ਕਿ ਬੜੇ ਨਹੀਂ ਉਧਰ ਕਦੇ?
ਉਹ ਮੈਂ ਯਾਰ ਇੱਕ ਵਾਰੀ ਗਿਆ ਸੀ, ਮੈਨੂੰ ਉਦੋਂ ਹੀ ਜ਼ੁਕਾਮ ਲੱਗ ਗਿਆ, ਮੁੜ ਕੇ ਮੈਂ ਤਾਂ ਗਿਆ ਨਹੀਂ ਉਧਰ।
ਵਾਹ, ਉਹ ਤੁਹਾਡੇ ਉਹਦਾ ਇੰਨੇ ਪੈਸੇ ਲਾਏ ਦਾ ਫਾਇਦਾ ਕੀ ਹੈ ਜੇ ਉਹਨੂੰ ਵਰਤਦਾ ਹੀ ਨਾ? ਨਾ ਕੰਚ ਦੇ ਗਲਾਸ ਵਰਤਦੇ ਹੋ, ਨਾ ਤੁਸੀਂ ਏਸੀ ਵਰਤਦੇ ਹੋ।
ਉਹ ਮੈਂ ਤਾਂ ਛੋਟੇ ਨੂੰ ਕਿਹਾ ਸੀ, ਮੈਂ ਕਿਹਾ ਬਾਈ ਤੂੰ ਉਧਰ ਪੈ ਪੂ ਜਾਇਆ ਕਰੋ ਤੁਸੀਂ ਹੈਂ, ਉਹ ਮੈਂ ਇਕੱਲਾ ਹੈਗਾ ਯਾਰ।
ਜਿਹੜੇ ਹਿਸਾਬ ਨਾਲ ਬਾਈ ਮੈਨੂੰ ਲੱਗਦਾ ਵੜਦੇ ਉਹ ਵੀ ਨਹੀਂ ਹੈਗੇ।
ਉਹ ਵੱਡੇ ਭਾਈ, ਤੂੰ ਗੱਲਾਂ ਹੀ ਕਰੀ ਚੱਲ ਗਿਆ, ਖਾ ਪੀ ਲੈਣ ਦੇ ਇਹਨਾਂ ਨੂੰ।
ਹਾਂ,
ਲੈ ਭਾਈ ਚਾਹ ਓਏ।
ਉਹ ਲੈ ਮੈਂ ਤਾਂ ਵਗ ਜਾਨਾ, ਤੂੰ ਮਾਰ ਲੈ ਜਿਹੜੀਆਂ ਗੱਲਾਂ ਮਾਰਨੀਆਂ।
ਮੈਂ ਹੈ ਭਾਬੀ ਚਾਹ ਪੀ ਨਾ, ਮੈਂ ਤਾਂ ਗੁੜ ਦੀ ਬਣਾ ਕੇ ਲਿਆਇਆ।
ਤੁਸੀਂ ਚਾਹ ਵੀ ਉਹਨਾਂ ਕੋਲਿਆਂ 'ਚ ਹੀ ਪਾ ਲਿਆਏ।
ਉਹ ਉਹ ਉਹਨਾਂ 'ਚ ਪਾ ਲਿਆ ਆ।
ਇਚਿੰਗ ਹੋ ਰਹੀ ਹੈ?
ਬਾਈ ਆ ਕਦੇ ਵਾਸਤੇ ਆ ਇਹ
ਓਏ ਸਾਡੇ ਲੈ ਕੀ ਆ ਇਹ?
ਕੱਪ?
ਉਹ ਇਹ ਕਿਉਂ ਚੱਕ ਲਿਆ ਆ? ਸੁੱਖੀ ਤਾਂ ਬਾਹਲਾ ਲੜਦੀ ਐ ਨਾ ਪਿੱਛੇ ਤਾਂ।
ਕਿਉਂ?
ਉਹ ਬਾਈ ਚਾਹ ਵਾਸਤੇ ਹੁੰਦੇ ਨੇ ਇਹ।
ਸਾਨੂੰ
ਸੁੱਖੀ ਕਬਾਬੀ ਕਾਹਤੇ ਲੜਦੀ ਆ?
ਉਹ ਯਾਰ ਇੰਨਾ ਚ ਚਾਹ ਪੈਂਦੀ ਐ, ਲੈ ਮੈਂ ਜੋ ਮਾਰਿਆ ਛੜਾਕੇ ਚ ਇਹ ਮੁੱਕ ਜਾਂਦਾ।
ਉਹ ਆ ਸਾਡੇ ਤਾਂ ਥੋੜੀ ਥੋੜੀ ਪੀਂਦੇ ਆ, ਇਹਨਾਂ 'ਚ ਹੀ ਪੀਂਦੇ ਆ ਅਸੀਂ।
ਅਹ ਤੁਸੀਂ ਇਹਦੇ ਚ ਤੁਸੀਂ ਪੀ ਲਓ, ਮੈਂ ਨਹੀਂ ਹੁਣ ਪੀਊਂਗੀ, ਇਹਨਾਂ ਨੇ ਝੂਠਾ ਕਰ ਲਿਆ।
ਮੈਂ ਮੇਰੀ ਗੱਲ ਸੁਣੇਗਾ ਇੱਕ ਬਾਈ?
ਹਾਂਜੀ।
ਇਹਨੇ ਕੁਛ ਕਿਹਾ ਸੀ ਹੁਣ ਮੈਨੂੰ, ਕੀ ਆ ਉਹ? ਕੀ ਕਿਹਾ ਸੀ ਦੱਸੀ?
ਕੀ ਹੋ ਗਿਆ? ਕੀ ਕਿਹਾ
ਇਚਿੰਗ ਹੋ ਰਹੀ ਹੈ ਨਾ ਇਹਨਾਂ ਨੂੰ ਆਦਤ।
ਬਾਈ? ਖਾਰਸ਼ ਹੁੰਦੀ ਤੇਰੇ?
ਉਹ ਖਾਸ ਤੁਹਾਡਾ ਆਇਆ ਪਰਸੋਂ ਤਾਂ ਕਣਕ ਵੱਢੀ ਗਏ, ਕੱਲ ਤੂੜੀ ਬਣਾਈ ਗਏ ਤੇ ਹਜੇ ਇੱਕ ਦਿਨ ਦੀ ਤੂੜੀ ਰਹਿ ਗਈ, ਢੋਲ ਸਾਫ਼ ਕਰਨ ਵਾਲਾ ਪਿਆ, ਉਹ ਨਹਾਤਾ ਨਹੀਂ ਨਾ ਗਿਆ ਹਜੇ ਦੋ ਤਿੰਨ ਦਿਨਾਂ ਦਾ।
ਹਾਂ, ਚੱਲ ਕੋਈ ਨਾ, ਕੁਛ ਨਹੀਂ ਹੁੰਦਾ ਹੈਗਾ, ਪਿੰਡਾਂ 'ਚ ਚੱਲਦਾ ਰਹਿੰਦਾ ਇੰਨਾ
ਹਾਂ,
ਮਤਲਬ ਗਰਮੀ ਦੇ ਮਹੀਨੇ 'ਚ ਵੀ ਤੁਸੀਂ ਦੋ ਤਿੰਨ ਦਿਨ ਨਹਾਉਂਦੇ ਨਹੀਂ?
ਕੁ ਤਾਂ।
ਉਹ ਕੰਮ ਹੀ ਬਾਹਰ ਰਿਹਾ ਖਿੱਚਦਾ, ਅਸੀਂ ਤਾਂ ਖਾਜ।
ਚੱਲ ਕੋਈ ਨਾ, ਖੇਤ ਵਾਲੇ ਹੁੰਦੇ ਨੇ, ਇਹ ਚੱਲਦਾ ਰਹਿੰਦਾ ਇੰਨਾ ਕੁ ਤਾਂ।
ਤੂੰ ਐ ਕਰੋ,
ਮਤਲਬ ਇਹ ਚਲੋ ਠੀਕ ਹੈ, ਮੈਂ ਚਾਹ ਨਹੀਂ ਪੀਣੀ, ਮੈਂ ਚਾਹ ਪੀਣੀ ਨਹੀਂ, ਮੈਂ ਠੀਕ ਆ, ਕੰਫਰਟੇਬਲ।
ਚੱਲ ਕੋਈ ਨਾ, ਪੀ ਲੈ ਚਾਹ।
ਨਹੀਂ ਨਹੀਂ, ਤੁਸੀਂ ਮੈਨੂੰ ਕੋਲਡ ਡਰਿੰਕ ਲਿਆ ਦਿਓ, ਮੈਂ ਚਾਹ ਪੀਣੀ ਮੈਂ।
ਚੱਲ ਕੋਈ ਨਹੀਂ।
ਉਹ ਨਾ ਭਾਈ, ਉਹ ਨਹੀਂ ਬਿਮਾਰੀ ਦਾ ਘਰ ਆਪਾਂ ਘਰੇ ਬਾੜਦੇ। ਨਾ ਨਾ ਨਾ,
ਉਹ ਗੋਲੀ ਵਾਲਾ ਬੱਤਾ ਕਹਿੰਦੀ ਆ, ਉਹ ਲਾਲੇ ਤੇ ਨਹੀਂ ਮਿਲਦਾ, ਮੂਰੇ ਪਿਆ ਹੁੰਦਾ, ਉਹ ਡਕਾਰ ਵਧੀਆ ਆ ਜਾਂਦਾ ਇਹਦਾ।
ਓਏ ਲਾਲਾ ਤਾਂ ਵੀਹ ਵੀਹ ਦਿਨ ਨਹੀਂ ਨਹਾਉਂਦਾ, ਐਡੀ ਸੜੀ ਮੁਸ਼ਕ ਮਾਰਦੀ ਆ, ਉਹ ਚ ਉਹਦੇ ਨਹੀਂ ਸੀ ਸਮਾਨ ਲਿਆਉਂਦੇ।
ਹੋਰ ਕਿਸ ਤੇ ਲੈ ਕੇ ਆਣਾ ਸਮਾਨ?
ਆਪਾਂ ਤਾਂ ਘਰੇ ਹੀ ਗੰਨਾ ਲਾਇਆ ਹੋਇਆ, ਘਾੜੇ ਤੇ ਕਢਾ ਕੇ ਲੈ ਆਉਣਾ ਗੁੜ, ਜੇ ਮਾੜਾ ਮੋਟਾ ਲਿਆਉਣਾ ਤਾਂ ਬਾਜ਼ਾਰ ਚੋਂ ਭੇਜਦਾ ਵੱਡੇ ਬਾਈ ਨੂੰ, ਇਹ ਜਾਂਦਾ।
ਗੁੜ ਨਹੀਂ, ਨਹੀਂ ਨਹੀਂ, ਗੁੜ ਨਹੀਂ ਮੈਨੂੰ ਚਾਹੀਦਾ।
ਹਾਂ
ਅਹ,
ਠੰਡਾ ਕਹਿ ਰਿਹਾ, ਗੋਲੀ ਵਾਲਾ ਬੱਤਾ।
ਹਾਂ,
ਚਲ ਯਾਰ ਤੁਸੀਂ ਦੇਖ ਲਓ, ਆਹ ਪੀਓ ਤੁਸੀਂ।
ਮੈਂ ਜੀ ਥੋੜਾ ਰੈਸਟ ਕਰ ਲਾਂ ਬੈਡਰੂਮ 'ਚ ਜਾ ਕੇ।
ਕਮਰਾ ਕਿੱਥੇ ਆ ਆਪਣਾ?
ਕਿਹੜੇ ਚ? ਉਹ ਜੀ ਚ ਤੂੰ ਲਵਾਇਆ ਸੀ,
ਉਹ ਜਿਹ 'ਚ ਉਹ ਲਵਾਇਆ ਸੀ।
ਤੈਨੂੰ ਪਤਾ ਹੀ ਆ, ਮੁੜ ਕੇ ਲੱਗਿਆ ਹੋਇਆ ਵੱਡੇ ਕਮਰੇ 'ਚ।
ਚੱਲ ਆ ਜਾ।
ਹਮ, ਚਲੋ।
ਫਿਰ ਪੀਂਦੇ ਨਹੀਂ ਚਾਹ?
ਨਹੀਂ, thank you.
ਨਹੀਂ ਬਾਈ, ਤੁਸੀਂ ਪੀ ਲਓ ਫਿਰ।
ਚੰਗਾ, ਆਹ ਲਵੇੜ ਗਏ ਸਾਰੇ ਹੀ। ਦੇਖੀ ਪਤਾ ਨਹੀਂ ਭੈਣ ਜਿੱਥੇ ਬਹਿੰਦੀ ਆ ਨਾ ਉੱਥੇ ਹੀ ਮੁਸ਼ਕ ਜੀ ਠਾ ਜਾਂਦੀ ਆ। ਐ ਜਾਂ ਕੀ ਕੀ ਕਰਦੀ ਫਿਰਦੇ ਆ ਯਾਰ, ਦੋਨੇ ਬਾਹਲੀਆਂ ਮੁਸ਼ਕਾਂ ਮਾਰਦੀਆਂ।
ਨਾ ਤੂੰ ਮੈਨੂੰ ਐ ਦੱਸੋ ਸਾਡੇ ਵਾਲਿਆ, ਤੂੰ ਆ ਝੂਠ ਕਿਉਂ ਮਾਰਦਾ ਸੀ ਉਹਨਾਂ ਨੂੰ?
ਹਾਂ ਕੀ
ਆ ਜਿਹੜਾ ਤੂੰ ਆ ਖੁਰਕ ਪ- ਪ- ਕਰੀ ਜਾਂਦਾ, ਸੱਚ ਕਿਉਂ ਨਹੀਂ ਦੱਸਿਆ ਤੂੰ?
ਹਾਂ ਕੀ ਸੱਚ?
ਉਹ ਪਈ ਤਾਂ ਤੇਰੇ ਖਰਸ ਹੋਈ ਐ, ਤੂੰ ਕਹੀ ਜਾਂਦਾ ਗਰਮੀ ਦਾ ਕੁਝ ਹੋਰ ਬਹਾਨੇ ਜੇ ਮਾਰੀ ਜਾਂਦਾ ਸੀ।
ਓਏ ਆਏ ਹੁਣ ਉਹ ਬੈਠਾ ਰਹਿ, ਤੈਨੂੰ ਪਤਾ ਉਹ ਪੜ੍ਹੇ ਲਿਖਿਆ, ਮੈਂ ਪੜ੍ਹਿਆ ਲਿਖਿਆ, ਸਾਨੂੰ ਆਪਸ ਵਿੱਚ ਗੱਲ ਕਰਨੀ ਆਉਂਦੀ ਆ।
ਨਾ। ਨਾਲੇ ਮੈਂ ਤੂੰ
ਤੂੰ ਸਾਡੇ ਜੇ ਤੂੰ ਐ ਜਾ ਹੁੰਦਾ ਤੇਰਾ ਵਿਆਹ ਹੋ ਜਾਂਦਾ। ਚੁੱਪ ਕਰਕੇ ਚੱਲ ਬੜਾ ਆ ਚੱਕ ਭਾਂਡੇ।
ਓਏ ਓਏ ਵਿਆਹ ਤਾਂ ਮੈਂ ਤੇਰਾ ਕਰਤਾ ਕੰਜਰਾ ਪਹਿਲਾਂ, ਮੈਂ ਕਿਹਾ ਐਵੇਂ ਰਾਹ ਦਾ ਰੋੜਾ ਇਹ ਚੀੜੀ ਜਾਇਆ ਕਰੂ।
ਹਾਂ
ਤੂੰ ਗੱਲ ਸੁਣ ਲੈ, ਤੇਰੇ ਪਈ ਆ ਖਰਸ, ਤੂੰ ਉਹਦੇ ਨੇੜੇ ਨਹੀਂ ਬੈਠਣਾ, ਤੈਨੂੰ ਦੱਸਤਾ।
ਆ ਚਾਹ ਚੰਗਾ ਚਾਹ ਪੀ ਲਾ।
ਉਹ ਤੁਸੀਂ
ਓਏ ਸੀਸੇ ਵਰਗੀ ਭਰਜਾਈ ਐ ਕੰਜਰਾ।
ਹਾਂ
ਜਦੋਂ ਦਾ ਮੈਂ ਕਮਲ ਮਾਰਨ ਲੱਗੇ ਹੋ, ਠੀਕ ਹੋ ਤੁਸੀਂ?
ਨਾ ਉਹ ਕੰਮ ਵਾਲੀ ਕੀ ਗੱਲ ਐ, ਮੈਂ ਚੰਗੀ ਆ।
ਓਏ ਨਹੀਂ ਮਾਰਦਾ ਯਾਰ,
ਕਦੇ ਕਹਿੰਦੇ ਨੂੰ ਆਪਰੇਸ਼ਨ ਕਰਾਇਆ, ਕਦੇ ਕਹਿੰਦਾ ਕੁਛ ਆ। ਕੋਲੇ ਚਾਹ ਕੌਣ ਲੈ ਕੇ ਆਂਦਾ? ਸ਼ਹਿਰ ਦੀ ਪੜ੍ਹੀ ਲਿਖੀ ਹੈ ਉਹ।
ਓਏ ਫਿਰ ਹੁਣ ਤਾਂ
ਐ ਨਾ ਕਰਿਆ ਕਰੋ ਯਾਰ, ਮੇਰਾ ਵੀ ਜਲੂਸ ਕਢਾ ਰੱਖਿਆ ਤੁਹਾਨੇ।
ਨਾ ਤੂੰ ਮੇਰੀ ਗੱਲ ਸੁਣ, ਤੂੰ ਦੋ ਪੈਸੇ ਕੋਠੀ ਤੇ ਕਾਹਦੇ ਲਾ ਕੇ ਸਾਡੇ ਤੇ ਰੋਹ ਮੰਨਦਾ ਤੂੰ?
ਉਹ ਗੱਲ ਤਾਂ ਸੁਣ ਲਾ।
ਉਹ ਰੋਹ ਥੋੜੀ
ਹਾਂ,
ਤੈਨੂੰ ਪਤਾ
ਮਾਰਦਾ, ਹੁਣ ਦੱਸਦਾ ਵੀ ਯਾਰ ਸ਼ਹਿਰ ਵਾਲੀ ਕੁੜੀ ਆ ਉਹ।
ਤੈਨੂੰ ਪਤਾ ਪੰਜਾਹ ਤੇ ਪੰਜਾਹ ਤੇ ਪੰਜ ਬੀਜੇ ਹੋਇਆ ਕਿੱਲੇ, ਤੈਨੂੰ ਪਤਾ ਪੈਸੇ ਅਸੀਂ ਭੇਜਦੇ ਆ ਤੈਨੂੰ ਆੜਤੀਆ ਕੋਟ ਦਾ
ਚੰਗਾ ਯਾਰ, ਸ਼ਹਿਰ ਵਾਲੀ ਨੂੰ ਰੱਖ ਲੈ, ਮੈਂ ਤਾਂ ਜਾਂਦਾ ਓਏ।
ਉਹ ਮਹਾਰਾਜ ਜੀ, ਮੈਂ ਹੱਥ ਬੰਨ ਲੈ, ਮੇਰਾ ਜਲੂਸ ਨਾ ਕਢਾਓ, ਮੇਰਾ ਜਲੂਸ ਕੱਢ ਦੇਣਾ ਉਹਨੇ ਸਹੁਰਿਆਂ 'ਚ ਮੇਰੇ ਜਾ ਕੇ।
ਕਹਿਆ। ਚੁੱਪ ਕਰਕੇ ਕੱਪੜੇ ਬਦਲਾ ਦੇ, ਤੂੰ ਵੀ ਕੱਪੜੇ ਬਦਲ ਲਾ, ਕੋਈ ਆਪਦਾ ਢੰਗ ਵਾਲੇ ਪਾ ਲਾ।
ਤੇ ਢੋਲ ਢੂਲ ਸਾਫ਼ ਕਰਦੇ ਆ, ਰੋਟੀ ਪਾ- ਕਰਦੇ ਆ ਰੋਟੀ ਦਾ।
ਆਲਾ ਨਾ ਮੈਂ ਪਾਲਾਂਗਾ ਹੁਣ, ਜਲੂਸ ਨਾ ਕੱਢੀ, ਰੋਟੀ ਪਾਣੀ ਦਾ ਇੰਤਜ਼ਾਮ ਕਰ ਲਓ, ਭੁੱਖੀ ਆਏ ਆ। ਆਹੋ,
ਹਾਂ, ਕੱਦੂਆਂ ਦੀ ਦਾਲ ਧਰਾਂਗੇ।
ਉਹ ਕੋਈ ਚਾਦੀ ਬਣਾ ਲਾ, ਪਨੀਰ ਪਨੂਰ ਬਣਾ ਲਾ ਕੁਛ।
ਉਹ ਨਹੀਂ ਯਾਰ ਪਤਾ ਜਾਂਦਾ, ਭਿੰਡੀਆਂ ਦੀ ਦਾਲ ਧਰ ਲੈਨੇ ਆ ਜਾਂ ਕੱਦੂਆਂ ਦੀ ਦਾਲ ਧਰ ਲੈਨੇ ਆ। ਬੋਲ ਕੀ ਧਰੀਏ?
ਉਹ ਚੰਗਾ ਨਹੀਂ ਲੱਗਦਾ ਹੈਗਾ, ਸ਼ਹਿਰੋਂ ਆਈ ਆ, ਕੋਈ ਚੱਜ ਦੀ ਸਬਜ਼ੀ ਧਰ ਲਾ, ਕੋਈ ਪਨੀਰ ਪਨੂਰ ਬਣਾ ਲਓ, ਕੋਈ ਭੁਰਜੀ ਬਣਾ ਲਓ।
ਚੱਲ ਦੇਖਦੇ ਆ ਜੇ ਫਿਰ ਆਂਡੇ ਲਿਆਉਣਾ ਭਾਲ ਕੇ।
ਉਹ ਪਨੀਰ ਦੀ ਭੁਰਜੀ ਕਿਹਾ ਮੈਂ, ਆਂਡੇ ਦੀ ਨਹੀਂ ਕਿਹਾ।
ਉਹ ਪਨੀਰ ਨਹੀਂ ਤੇ ਕੀ ਹੁੰਦਾ, ਉਹ ਨਹੀਂ ਇੱਥੇ ਮਿਲਦਾ, ਉਹ ਨਹੀਂ ਮਿਲਦਾ, ਉਹਦਾ ਸ਼ਹਿਰੋਂ ਲਿਆਉਣਾ ਪਊ ਫਿਰ।
ਉਹ ਬਣਾ ਲੈ
ਤੂੰ ਲਿਆਉਂਦਾ?
ਫਿਰ, ਲੈ ਆ ਜਾ ਕੇ। ਹੁਣ ਮੈਂ ਪਨੀਰ ਲੈ ਕੇ ਆਉਂਦਾ ਫਿਰਦਾ ਤੇਰੇ ਪਿੱਛੇ?
ਚੱਲ ਚੱਲ ਮੈਂ ਦੇਖਦਾ, ਚੱਲ ਦੇਖਦਾ, ਸੁੱਖੀ ਨੂੰ ਪੁੱਛਦਾ।
ਗੋਲੀ ਵਾਲਾ ਪੱਤਾ ਉਹ ਨਹੀਂ ਤੂੰ ਲੈ ਕੇ ਆਇਆ ਹੈਗਾ।
ਉਹ ਮੁਸ਼ਕ ਮਾਰਦੀ ਆ ਬਾਣੀ, ਇਹਦੋਂ ਰਹਿਣ ਦਿਆ ਕਰੋ ਇਹ ਜਿਹੀਆਂ ਗੱਲਾਂ ਨੂੰ।
ਉਹ ਕੁਛ ਨਹੀਂ ਹੁੰਦਾ, ਕੁਛ ਨਹੀਂ ਮਾਰਦੀ ਮੁਸ਼ਕਿਲ।
ਘਰ ਦਾ ਗੁੜ ਚਾਹ ਪੀਓ, ਭੈਣ ਦਾ ਹੋ ਜਾਊਗੇ ਕਾਂਟੇ ਵਰਗੇ। ਅਸੀਂ ਪੰਜ ਪੰਜ ਜਣਿਆਂ ਨੂੰ ਨਹੀਂ ਦਵਾਲ।
ਜੇ ਪਹਿਲਾਂ ਪਤਾ ਹੁੰਦਾ ਉੱਥੋਂ ਹੀ ਕੁਛ ਖਾਣ ਨੂੰ ਬਣਾ ਲਿਆਉਂਦੇ। ਇੰਨੀ ਭੁੱਖ ਲੱਗੀ ਆ, ਹੁਣ ਸਮਝ ਹੀ ਨਹੀਂ ਆਉਂਦੀ। ਇੱਥੇ ਤਾਂ ਕਿਹੜਾ ਮੈਗੀ ਪਾਸਤਾ ਮਿਲਣਾ। ਸੁੱਖੀ ਦੀ, ਇੱਥੇ ਮੈਗੀ ਪਾਸਤਾ ਵਗੈਰਾ ਕੁਛ ਮਿਲਦਾ?
ਹਾਂ, ਮਿਲ ਜਾਂਦਾ ਗਾ, ਪਰ ਸ਼ਹਿਰ ਜਾਣਾ ਪੈਂਦਾ, ਇੱਥੋਂ ਨਹੀਂ ਮਿਲਦਾ। ਤੇ ਮੈਂ ਤੈਨੂੰ ਐ ਕਹਿੰਦੀ ਸੀ, ਵਧੀਆ ਠੀਕ ਠਾਕ ਪਹੁੰਚ ਗਏ?
ਅੱਛਾ। ਹਾਂ, ਅਸੀਂ ਤਾਂ ਠੀਕ ਠਾਕ ਪਹੁੰਚ ਗਏ।
ਚੱਲ
ਇਹ ਬਾਹਲੇ ਦਿਨਾਂ ਦੇ ਕਹਿੰਦੇ ਸੀ ਵੀ ਸ਼- ਪਿੰਡ ਚੱਲਣਾ, ਪਿੰਡ ਚੱਲਣਾ। I think ਇਹਨਾਂ ਦਾ ਮਿਲਣ ਨੂੰ ਬਾਹਲਾ ਦਿਲ ਕਰਦਾ ਸੀਗਾ।
ਚੱਲ ਵਧੀਆ ਹੋ ਗਿਆ ਮਿਲ ਗਏ ਹਨਾ, ਦੋ ਚਾਰ ਦਿਨ ਰਹੋ, ਨਾਲੇ ਸਾਡਾ ਵੀ ਮਨ ਲੱਗ ਜੂਗਾ।
ਹਾਂ
ਦੋ ਚਾਰ ਕੀ ਪੰਦਰਾਂ ਵੀਹ ਦਿਨ ਤਾਂ ਰਹੋ ਰਹੋ ਤੁਸੀਂ।
ਹਾਂ, ਦੇਖੋ ਕੋਸ਼ਿਸ਼ ਤਾਂ ਹੈਗੀ ਹੈ ਵੀ ਇੱਕ ਵੀਕ ਤਾਂ ਲਾ ਕੇ ਹੀ ਜਾਵਾਂਗੇ।
ਤੇ ਮੈਂ ਤੈਨੂੰ ਐ ਪੁੱਛਦੀ ਸੀਗੀ, ਉੱਥੇ ਤੁਸੀਂ ਵਧੀਆ ਘਰ-ਬਾਰ 'ਚ ਰਹਿੰਦੇ ਹੋ, ਵਧੀਆ ਘੁੰਮਦੇ ਫਿਰਦੇ ਹੋਵੋਗੇ ਹਨਾ? ਮੈਂ ਸੁਣਿਆ ਵੀ ਸ਼ਹਿਰ ਵਾਲੇ ਲੋਕ ਘੁੰਮਣ ਫਿਰਨ ਵੀ ਜਾਂਦੇ ਆ ਆਥਣੇ ਰੋਟੀ ਰੂਟੀ ਖਾ ਕੇ ਹਨਾ?
ਹਾਂਜੀ, ਉੱਥੇ ਤਾਂ ਵਧੀਆ ਘੁੰਮਣ ਫਿਰਨ ਜਾਂਦੇ ਸ਼ਾਮ ਨੂੰ, ਜਿੱਦਾਂ ਹੀ ਜੋਬ ਤੋਂ ਆਈਂਦਾ, ਠੀਕ ਹੈ, ਚੇਂਜ ਵਗੈਰਾ ਕਰਕੇ ਨਿਕਲ ਜਾਈਦਾ ਘੁੰਮਣ।
ਅੱਛਾ।
ਹੂੰ ਬਹੁਤ ਵੱਡੇ ਵੱਡੇ ਪਾਰਕ ਬਣੇ ਹੋਏ ਆ, ਸਵਿਮਿੰਗ ਪੂਲ ਬਣੇ ਹੋਏ ਆ।
ਹੈਂ?
ਠੀਕ ਹੈ, ਮਤਲਬ ਠੀਕ ਹੈ, ਸਭ ਕੁਛ ਬਹੁਤ ਵਧੀਆ।
ਆ ਕੀ ਹੁੰਦਾ ਸਵਿਮਿੰਗ ਪੂਲ, ਕੀ ਹੁੰਦਾ ਇਹ?
ਇਹ ਮਤਲਬ ਜਿਹਦੇ 'ਚ ਆਪਾਂ ਨਹਾ ਸਕਦੇ ਹਾਂ।
ਅੱਛਾ, ਉਹ ਟੋਬਾ।
ਠੀਕ ਹੈ।
ਆਪਣੇ ਤਾਂ ਪਿੰਡਾਂ 'ਚ ਤਾਂ ਸਾਡੇ ਟੋਬਾ ਹੀ ਹੁੰਦਾ, ਉੱਥੇ ਹੀ ਨਹਾਈ ਜਾਂਦੇ ਹੈਗੇ ਜਵਾਕ ਮੈਸਾਂ ਦੀਆਂ ਪੂਛਾਂ ਫੜ ਫੜ ਕੇ।
ਅੱਛਾ, ਨਹੀਂ ਉੱਥੇ ਉਹ ਨਹੀਂ ਹੁੰਦਾ। ਹਾਂ ਹਾਂ, ਨਹੀਂ ਉਹ ਨਹੀਂ ਹੁੰਦਾ।
ਅੱਛਾ, ਮੈਂ ਕਿਤੇ ਉਹੀ ਹੁੰਦਾ ਗਾ। ਅੱਛਾ।
ਮੈਂ ਪੁੱਛਦੀ ਸੀ ਕੁਛ ਖਾਣ ਨੂੰ ਆਪਣੇ ਮਿਲ ਜੂਗਾ? ਕੀ ਬਣਾਉਂਗੇ?
ਖਾਣ ਨੂੰ ਤਾਂ ਮੈਂ ਕੋਈ ਗੱਲ ਨਹੀਂ, ਮੈਂ ਤੇਰੇ ਵੀਰ ਜੀ ਨੂੰ ਭੇਜੂੰਗੀ ਸ਼ਹਿਰ ਤੋਂ ਵੀ ਚੱਲ ਲਿਆ, ਵਿਚਾਰੀ ਮਸਾਂ ਆਈ ਆ ਹਨਾ।
ਹਾਂ ਹਾਂ
ਚੱਲ ਵਧੀਆ, ਤੇਰੇ ਵਾਸਤੇ ਮੈਂ ਪਨੀਰ ਦੀ ਭੁਰਜੀ ਬਣਾਉਂਗੀ, ਨਾਲੇ ਮੈਗੀ ਮੂਗੀ ਜਿਹੜੀ ਕੀ ਕਹਿਣੀ ਆ ਤੂੰ, ਉਹ ਸੇਵੀਆਂ ਆਈਆਂ ਉਹ ਬਣਾ ਦੂੰਗੀ।
ਹਾਂ ਹਾਂ ਹਾਂ
ਊਂ ਤਾਂ ਵੈਸੇ ਮੈਨੂੰ ਇੰਨਾ ਇਹਨਾਂ ਚੀਜ਼ਾਂ ਬਾਰੇ ਪਤਾ ਨਹੀਂ, ਪਰ ਮੇਰਾ ਭਰਾ
ਹਾਂ, ਤੁਹਾਨੂੰ ਬਣਾਉਣੀ ਆਉਂਦੀ ਨੇ ਮੈਗੀ?
ਤੂੰ ਜਿਹੋ ਜਿਹੀ ਬਣੀ ਚੱਲ ਬਣਾ ਦੂੰਗੀ ਤੈਨੂੰ ਮਾੜੀ ਮੋਟੀ ਜੀ।
ਹਮ, ਕੋਈ ਗੱਲ ਨਹੀਂ, ਮੈਂ ਤੁਹਾਨੂੰ ਦੱਸ ਦੂੰਗੀ ਨਾ, ਆਪਾਂ ਦੋਨੋਂ ਰਲ ਕੇ ਬਣਾ ਲਾਂਗੇ।
ਹਾਂ, ਊਂ ਤਾਂ ਨਾ ਮੇਰਾ ਭਰਾ ਦੱਸਦਾ ਹੁੰਦਾ ਮੈਨੂੰ, ਫੋਨ ਤੇ ਵੀਡੀਓ ਕਾਲ ਲਾ ਕੇ ਦਿਖਾਉਂਦਾ ਹੁੰਦਾ, ਚੰਡੀਗੜ੍ਹ ਪੜ੍ਹਦਾ ਗਾ ਨਾ, ਉਹ ਦੱਸਦਾ ਹੁੰਦਾ, ਕਹਿੰਦਾ ਉੱਥੇ ਆਹ ਚੀਜ਼ ਆਏਂ ਕਾਰਾਂ ਚੱਲਦੀਆਂ, ਗੱਡੀਆਂ, ਘੁੰਮਣ ਜਾਂਦੇ ਹਾਂ।
ਠੀਕ ਹੈ। ਹੂੰ। ਅੱਛਾ।
ਮੈਨੂੰ ਵੀ ਤਾਂ ਮਾੜਾ ਮੋਟਾ ਜਿਹਾ ਪਤਾ ਗਾ, ਉਹ ਦਿਖਾਉਂਦਾ ਹੁੰਦਾ ਬਣਾਉਂਦਾ ਜਿਹੜੀ ਤੂੰ ਕਹੀ ਜਾਂਦੀ ਆ ਉਹ ਤਾਰਾਂ ਜਿਹੀਆਂ ਸੇਵੀਆਂ ਜਿਹੀਆਂ।
ਹੂੰ ਹੂੰ ਤੁਸੀਂ ਨੀ ਕਦੇ ਇੱਥੇ ਬਾਹਰ ਬੂਰ ਜਾਂਦੇ ਜਮਾ?
ਹਾਂ, ਅਸੀਂ ਕਿਹੜਾ, ਅਸੀਂ ਤਾਂ ਖੇਤ ਜਾਈਦਾ, ਪੱਠੇ ਵੱਢ ਕੇ ਮੁੜ ਆਈਦਾ।
ਅਸੀਂ ਕਿਹੜਾ ਘੁੰਮਣ
ਤੁਸੀਂ ਘਰੇ ਵੀ ਸਲਵਾਰ ਸੂਟ ਦੇ ਵਿੱਚ ਰਹਿੰਦੇ ਹੋ?
ਨਾ, ਹੋਰ ਕਿਉਂ, ਕੱਪੜਿਆਂ ਵਰਗੇ ਕੱਪੜੇ, ਹੋਰ ਕਿਹੋ ਜਿਹੇ ਪਾਵਾਂ?
ਨਹੀਂ, ਵੈਸੇ ਲੋਅਰ ਟੀ-ਸ਼ਰਟ ਪਾ ਲਿਆ ਕਰੋ, ਜਿੱਦਾਂ ਗਰਮੀ ਕਿੰਨੀ ਪੈ ਰਹੀ ਹੈ।
ਨਾ ਭੈਣੇ, ਮੈਨੂੰ ਤਾਂ ਤੇਰਾ ਵੀਰ ਜੀ ਊਂ ਹੀ ਮਾਰ ਦੂ ਜਿੱਦੇ ਮੈਂ ਟੀ ਟੂ ਸ਼ਰਟ ਪਾ ਲਈ। ਉਹ ਤਾਂ ਆਪ ਨਹੀਂ ਪਾਉਂਦਾ, ਆਪ ਕੁੜਤੇ ਪਜਾਮੇ 'ਚ ਰਹਿੰਦਾ।
ਉਹਦੇ 'ਚ ਕੀ ਹੈ? ਕੱਪੜਿਆਂ ਨਾਲ ਥੋੜੀ ਨਾ ਕੁਝ ਖਰਾਬ ਹੁੰਦਾ ਗਾ, ਕੱਪੜੇ ਤਾਂ ਕੱਪੜੇ ਹੀ ਹੈ।
ਇੱਥੇ ਨੀ। ਨਾ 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 ਨਾ, ਇੱਥੇ ਨਹੀਂ ਪਾਉਣ ਦਿੰਦੇ ਹੈਗੇ ਗੇ। ਇਹ ਤਾਂ ਕੁੱਤੇ ਮਗਰ ਪੈ ਜਾਂਦੇ ਨੇ ਸਾਡੇ।
ਅੱਛਾ, ਚਲੋ ਠੀਕ ਹੈ ਫਿਰ, ਕੁਛ ਖਾਣ ਨੂੰ ਥੋ
ਹਾਂ। ਹਾਂ, ਤੂੰ ਆਰਾਮ ਕਰ ਲੈ, ਕੋਈ ਨਹੀਂ, ਮੈਂ ਤੇਰੇ ਵਾਸਤੇ ਨਾ ਪਨੀਰ ਦੀ ਭੁਰਜੀ ਬਣਾਉਣੀ ਆ।
ਠੀਕ ਹੈ।
ਹਾਲੀ ਚੇਂਜ ਕਰ ਲੋ।
ਹਾਂਜੀ। ਹਾਂ।
ਆ ਸਾਡੇ ਵਾਲੇ ਜੱਸੇ ਨੂੰ ਨਾ ਜੇ ਕੋਈ ਕੰਮ ਕਹਦੇ ਜਮਾ ਨਹੀਂ ਕਰਦਾ, ਉਹਦੇ ਬਹੂ ਦੇ ਕਹਦੇ ਉਦੋਂ ਉਹਦੀਆਂ ਲੱਤਾਂ ਵੀ ਘੁੱਟਣ ਲੱਗ ਜਾਂਦਾ।
ਗੁੱਡ ਮਾਰਨਿੰਗ ਵੀਰ ਜੀ।
ਉਹ ਭਾਈ ਕੀ ਗੁੜ ਗੁੜ ਭਾਈ, ਗੁੜ ਤਾਂ ਰਸੋਈ ਚ ਆਇਆ, ਉਹ ਤੋਂ ਲੈ ਲੈ ਚੋ- ਵੱਡੀ ਤੋਂ।
ਨਹੀਂ, ਗੁੱਡ ਨਹੀਂ, ਮੈਂ ਤਾਂ ਗੁੱਡ ਮਾਰਨਿੰਗ ਕਿਹਾ, ਮਤਲਬ ਸਵੇਰ ਦੀ ਨਮਸਤੇ। ਦੇਖੀ ਕਿੱਡੀ ਵੱਡੀ ਢੋਲੀ ਆ, ਇਹਦੇ 'ਚ ਕੀ ਪਾਉਣਾ?
ਉਹ ਭਾਈ ਇਹ ਢੋਲੀ ਨਹੀਂ, ਨਾਲੇ ਢੋਲ ਹੈ, ਇਹਦੇ ਤੇ ਕਣਕ ਪਾਉਣੇ ਆ। ਹਾਂ।
ਅੱਛਾ, ਇਹਨਾਂ 'ਚ ਵੀ ਮੇਲ ਤੇ ਫੀਮੇਲ ਹੁੰਦੇ ਆ? ਮੈਨੂੰ ਤਾਂ ਅੱਜ ਪਤਾ ਲੱਗਿਆ।
ਉਹ ਭਾਈ ਮੈਨੂੰ ਤੁਹਾਡੇ ਮੇਲੇ ਮੂਲਿਆਂ ਦਾ ਨਹੀਂ ਪਤਾ, ਇਹ ਮੇਲਾ ਤਾਂ ਕੋਈ ਇੱਕ ਫਾਫੜਿਆਂ ਦਾ ਹੁੰਦਾ ਹੈਗਾ ਤੇ ਇੱਕ ਸਾਡੇ ਨੇੜੇ ਲੱਲੂ ਵਾਲੇ ਦਾ ਹੁੰਦਾ ਹੈਗਾ।
ਹਾਂ, ਨਹੀਂ ਮੈਂ
ਉਹ ਮੈਂ ਦੱਸਦਾ ਭਾਈ ਗੱਲ, ਇਹਦੇ ਚ ਕਣਕ ਇਹਦੇ ਵਿੱਚ ਪਾਉਣੇ ਆ, ਫਿਰ ਇਹਦੇ ਚੋਂ ਕੱਢ ਕੱਢ ਕੇ ਪਿਹਾਉਣੇ ਆ ਸਾਫ਼ ਕਰ ਕਰਕੇ।
ਹਾਂ। ਓਕੇ ਓਕੇ, ਅੱਛਾ ਅੱਛਾ।
ਓਏ ਆ ਕੀ ਸ਼ੈ ਚੱਕੀ ਫਿਰਦਾ ਤੂੰ?
ਹੈਲੋ।
ਓਏ ਚੱਕਣ ਨੂੰ ਕੰਜਰ ਦਾ ਥੈਲਾ ਜਿਹੜਾ ਮੈਂ ਲਈ ਫਿਰਦਾ।
ਤੂੰ ਤੂੰ ਮੈਨੂੰ ਕਹਿੰਦਾ ਸੀ ਆਪਾਂ ਇਕੱਠੇ ਲੈ ਕੇ ਆਵਾਂਗੇ, ਤੇ ਤੂੰ ਪੰਦਰਾਂ ਪਹਿਲੇ ਹੀ ਵਿਆਹ ਕਰਾ ਲਿਆ।
ਓਏ ਹੌਲੀ ਬੋਲਦੇ, ਉਸ ਤਰ੍ਹਾਂ ਕੋਈ ਕੋਲੇ ਖੜਾ ਹੈ।
ਤੂੰ ਫਿਰ ਦੱਸਿਆ ਕਿਉਂ ਨੀ ਮੈਨੂੰ?
ਉਹ ਮੈਂ ਮੈਂ ਤੈਨੂੰ ਕੀ ਦੱਸਾਂ ਓਏ, ਮੈਂ ਕੀ ਲਿਆ?
ਆ ਦੇਖ ਆ ਲਿਆ। ਤੂੰ ਨਾ ਦੱਸ। ਏ ਮੇਰੀ ਗੱਲ ਤਾਂ ਸੁਣ ਲੈ।
ਓਏ ਉਹ ਮਾੜੀ ਸੌ।
ਦਿੱਲੀ ਦਾ ਮਾਲ ਹੈ ਕਿ ਯੂਪੀ ਦਾ?
ਨਹੀਂ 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 ਨਹੀਂ, ਐਕਸਕਿਊਜ਼ ਮੀ, ਕਣਕ ਤਾਂ ਪੰਜਾਬ 'ਚ ਹੀ ਹੁੰਦੀ ਆ।
ਓਏ ਬਸ ਪੰਜਾਬ ਤੋਂ ਹੁੰਦੀ ਆ ਕਣਕ।
ਹਾਂ ਹਾਂ, ਮੈਨੂੰ ਪਤਾ ਆ।
ਇਹਨੂੰ ਪਤਾ ਹੈ ਕਣਕ ਪੰਜਾਬ 'ਚ ਹੁੰਦੀ ਹੈ?
ਮੈਨੂੰ
ਹਾਂ।
ਇਹ ਤਾਂ ਪੰਜਾਬੀ ਬੋਲਦੀ ਹੈ ਓਏ।
ਤੇ ਪਰ ਤੂੰ ਕੀ ਸੋਚਦਾ ਸੀ ਓਏ?
ਪੰਜਾਬ ਤੋਂ ਕਿੱਥੇ ਮਿਲਦੀ ਹੈ ਯਾਰ?
ਨਾ ਤੂੰ ਪਹਿਲੇ ਸੋਚਿਆ ਕਿ ਮੈਨੂੰ ਐ ਦੱਸ।
ਤੇਰੀ ਬਹੂ ਹੈ।
ਮੂੰਹ ਤੇ ਮਾਰੂ ਮੈਂ ਲੱਪੜ।
ਓਏ ਮੇਰੀ ਬਹੂ ਹੈ।
ਤੇਰੀ ਬਹੂ ਐ,
ਆ ਲੈ ਫੜ।
ਇਹਦੀ ਬਹੂ ਐ।
Thank you.
ਓਏ ਆ ਤੂੰ ਕਦੋਂ ਆਇਆ ਓਏ?
ਮੈਂ ਕੱਲ ਆਇਆ।
ਤੂੰ ਤੂੰ ਦੁੱਸੇ ਨਹੀਂ ਵੀ ਆ ਰਿਹਾ ਹੈ, ਮੈਨੂੰ ਕੱਲ ਹੀ ਮਿਲ ਜਾਂਦਾ ਆ ਕੇ ਇਹਨੂੰ।
ਤੇ ਜਦੋਂ ਘਰ ਚ ਨਾ ਕੋਈ ਨਵਾਂ ਮਹਿਮਾਨ ਦਿਖੇ, ਕੋਈ ਨਵਾਂ ਅਣਪਛਾਤਾ ਬੰਦਾ ਦਿਖੇ,
ਨਾ
ਓਏ ਜੱਫੀ ਦਾ ਪਾਲਾ ਤੂੰ ਆਈ ਆਈ ਇੱਥੇ ਇੱਥੇ ਕੋਲੇ ਖੜੀ ਹੁੰਦਾ ਤੂੰ ਬਗਾਨੇ ਵਾਂਗੂ ਪਰਾਂ ਖੜਾ ਹੈਗਾ।
ਲੈ ਪਾਲ
ਹੋਰ ਕੰਮ ਕਰ ਕਿਵੇਂ ਚੱਲਦਾ?
ਆ ਕੀ ਕੀ ਕਹਿ ਰਿਹਾ ਸੀ, ਕੀ ਕਹਿ ਰਿਹਾ ਸੀ?
ਇਹ ਤੁਹਾਡੇ ਫਰੈਂਡ ਨੇ?
ਇਹ ਮੇਰਾ ਸਕੂਲ ਦਾ ਦੋਸਤ ਹੈ, ਅਸੀਂ ਇਕੱਠੇ ਸਕੂਲ ਚ ਪੜ੍ਹੇ ਹਾਂ।
ਓਕੇ। ਹੈਲੋ।
ਦੂਰੀ ਰੱਖ।
ਉਹ ਬਾਬਾ ਪਿੱਛੇ ਰੱਖ ਭਾਈ।
ਠੀਕ, ਮੈਂ ਜਾਵਾਂ ਜੀ?
ਹਾਂ ਤੂੰ ਚੱਲ ਅੰਦਰ ਚੱਲ।
Okay, thank you.
ਨਹੀਂ ਖੜ ਜਾਂਦੇ ਬਾਬੀ ਨੂੰ ਖੜ ਜਾਂਦੇ।
ਹਾਂ ਕੀ ਕਰਨਾ ਹੀ ਸੀਗੀ ਉਰੇ? ਕੋਈ ਨਹੀਂ, ਕੀ ਕਹਿ ਰਿਹਾ ਸੀ?
ਨਾ ਨਾ, ਕਿਉਂ ਖੜ ਜਾਂਦੇ ਓਏ, ਕਿਉਂ ਖੜ ਜਾਂਦੇ?
ਉਹ ਭਾਬੀ ਸੀ, ਮੈਂ ਦੋ ਚਾਰ ਗੱਲਾਂ ਕਰ ਲੈਂਦੇ।
ਕੋਈ ਨਹੀਂ, ਕਰਾ ਦੇਣੇ ਗੱਲਾਂ, ਕੋਈ ਨਹੀਂ।
ਨਾ ਫਿਰ ਤੂੰ ਭਾਬੀ ਨੂੰ ਇੱਥੇ ਖੜਾ ਕੇ ਰੱਖੇਗਾ ਤੂੰ?
ਉਹ ਚੱਲ ਮੈਂ ਤਾਂ ਐ ਕਹਿੰਦਾ ਤੇ ਤੂੰ ਤੇਰਾ ਵਿਆਹ ਕਰਾ ਲਿਆ ਤੇ ਮੈਨੂੰ ਬੁਲਾਇਆ ਨੀ ਉਹ ਵਿਆਹ ਤੇ?
ਇਹ ਤਾਂ ਇਹਨਾਂ ਨੂੰ ਕਿਹਾ ਸੀਗਾ ਕਾਰਡ ਵੰਡ ਦੋ, ਇਹੀ ਆਪਦੇ ਕੱਲਾ ਚੱਕੇ ਝੋਲਾ ਆ ਗਏ, ਨਾ ਭੂਆ ਆਏ, ਨਾ ਮਾਮਾ ਆਇਆ, ਨਾ ਕੋਈ ਮਾਸੜ ਆਇਆ।
ਓਏ ਗੱਲ ਸੁਣ ਓਏ, ਉਹ ਬਸ ਉਹਦਾ ਟਾਈਮ ਹੀ ਇਹੋ ਜਿਹਾ ਸੀ।
ਤੇ ਤੇਰੇ ਕੀ ਐਡੀ ਅੱਗ ਲੱਗੀ, ਤੂੰ ਠਹਿਰ ਕੇ ਕਰਾ ਲੈਂਦਾ।
ਉਹ ਭਰਾਵਾ ਮੇਰੇ ਤਾਂ ਜਦੋਂ ਲੱਗੀ ਅੱਗ ਲੱਗੀ, ਤੂੰ ਹਾਲ ਤੱਕ ਨਹੀਂ ਕਰਾਇਆ ਹੈਗਾ।
ਉਹ ਮੈਂ ਮੇਰੀ ਤੱਕ ਬੁਝਣ ਵਾਲੀ ਵੀ ਆ, ਕੋਈ ਰਿਸ਼ਤਾ ਕਰਾ ਦੇ, ਕਹਿ ਦੇ ਭਾਬੀ ਨੂੰ ਕੋਈ ਹਾਲੇ ਤੱਕ ਚੂੜੀ ਨਹੀਂ।
ਓਏ ਇਹ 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 ਓ ਰੌਲਾ ਬੰਦ ਕਰ, ਰੌਲਾ ਬੰਦ ਕਰ, ਓ ਰੌਲਾ ਬੰਦ ਕਰ।
ਕਰ ਬਸ ਬਸ ਕਰ ਬਸ ਕਰ ਚਲ ਬਸ।
ਜਿਹੜਾ ਵੀ ਆਉਂਦਾ ਵੀ ਤਾਂ ਲੈ ਕੇ ਲੋੜੀ ਜਾਂਦਾ ਬਈ। ਮੈਂ
ਉਹ ਬਸ ਕਰ, ਐਡਾ ਵੀ ਕੀ ਹੋ ਗਿਆ?
ਕੀ ਹੋ ਗਿਆ? ਰੋਈ ਕਾਹਤੋਂ ਜਾਂਦਾ ਹੈ ਉਹ? ਕੀ ਕਹਤਾ ਉਹਨੂੰ?
ਮੈਂ ਤਾਂ ਵਿਆਹ ਕਰਾ
ਉਹ ਬਸ ਕੋਈ ਨਾ, ਮੈਂ ਕਰਾਂ ਮੈਂ ਕਰਾਂ ਉਹ ਮੈਂ ਕਰਾਂ।
ਓ ਬਸ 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 ਬਸ, ਮਾੜੀ ਆਵਾਜ਼ ਨਾ ਕੱਢ, ਕੋਈ ਨਾ, ਮਾੜੀ ਆਵਾਜ਼ ਨਾ ਕੱਢ, ਕੋਈ ਨਾ।
ਕੀ ਕਹਿੰਦਾ?
ਕਹਿੰਦਾ ਮੇਰਾ ਵਿਆਹ ਨਹੀਂ ਹੁੰਦਾ।
ਉਹ ਮੈਂ ਕਰਾਉ, ਮੇਰੇ ਸਾਲੀ ਹੈਗੀ ਆ। ਹਾਂ, ਮੈਂ ਕਰਾ ਦੂੰ ਤੈਨੂੰ, ਰੋਣਾ।
ਉਹ ਇਹ ਤਾਂ ਮੇਰੇ ਕੋਲ ਦੇਖ ਕੇ ਝੂਰੀ ਜਾਂਦਾ ਹੈ, ਮੇਰੇ ਕੋਲ ਦੇਖ ਕੇ ਝੂਰੀ ਜਾਂਦਾ ਹੈ।
ਓਏ ਓਏ ਗੱਲ, ਓਏ ਓਏ ਮੇਰੀ ਗੱਲ ਸੁਣੋ ਸੱਚ।
ਉਹ ਤੂੰ ਤਾਂ ਲਈ ਪਟੋਲਾ ਫੇਰਾ
ਤੂੰ ਨਹੀਂ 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 ਨਹੀਂ
ਓਏ ਆ ਆਪ ਚ ਗੱਲਾਂ ਨਾ ਕਰੋ, ਕੋਈ ਮੇਰੇ ਰਿਸ਼ਤੇ ਦੀ ਗੱਲ ਤੋਂ ਨਾ ਯਾਰ, ਇਹ ਵੀ
ਫਿਰਦਾ।
ਓ ਯਾਰ ਤੂੰ ਤੂੰ ਯਾਰ ਓ ਮੇਰੀ ਮੈਂ ਮੇਰੀ
ਵਿਆਹ ਹੈਗਾ ਯਾਰ, ਮੈਂ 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 ਆਈ ਮਰ ਜੂਗਾ
ਉਹ ਕਹਿੰਦਾ ਮੈਂ ਤੈਨੂੰ ਕਰਾਉਂਗਾ, ਚੁੱਪ ਕਰੋ ਤੂੰ ਸਾਡਾ, ਮੈਂ ਤੈਨੂੰ ਕਰਾਉਂਗਾ, ਬਾਹਲੀ ਸੋਹਣੀ ਹੈ ਮੇਰੀ ਸਾਲੀ, ਪਰ ਰੋ ਨਾ, ਰੋਣ ਰੋਣ ਵਾਲਿਆਂ ਨਾਲ ਕੌਣ ਕਰਾਉਂਦਾ ਹੁੰਦਾ?
ਗੱਲ ਸੁਣ,
ਹੈ।
ਹਾਂ
ਇੱਕ ਮਿੰਟ ਚੁੱਪ ਕਰ ਓਏ, ਮੈਨੂੰ ਹੁਣ ਗੱਲ ਕਰ ਲੈਂਦੇ ਆਪਣੇ।
ਹਾਂ ਹਾਂ, ਦੱਸ।
ਤੂੰ ਭਾਈ ਕਿਹਦਾ, ਮੇਰਾ ਕਿਉਂ ਦਾ?
ਤੇਰਾ ਉਹ ਤੇਰੇ ਤੇਰਾ ਤਾਂ ਉਹ ਗੱਲ ਤਾਂ ਸੁਣ ਲਾ,
ਤੇ ਪਹਿਲਾਂ ਤੂੰ ਇਹ ਸਾਲੀ ਕਿਹਦੀ ਹੈ? ਤੂੰ ਪਹਿਲਾਂ ਇਹ ਸਾਲੀ ਤੇਰੀ ਹੈ ਕਿ ਕਿਹਦੀ ਹੈ?
ਉਹ ਰੌਲਾ ਕਾਹਦਾ ਪੜ ਗਿਆ ਤੁਸੀਂ
ਤੇਰਾ ਤਾਂ
ਰੌਲਾ ਮੇਰੀ ਗੱਲ ਸੁਣ,
ਯਾਰ?
ਉਹ ਸੁਣ, ਉਹ ਸੁਣਤਾ
ਮੇਰੀ ਓਏ ਤੂੰ
ਤੇਰਾ ਹੋ ਗਿਆ ਨਾ, ਤੂੰ ਇੱਧਰ ਹੋ ਮੇਰੇ।
ਲੈ, ਸੁਣਤਾ ਲੈ, ਤੇਰਾ ਤਾਂ ਦੇਖ ਸੱਤ ਜਨਮ ਨਹੀਂ ਹੁੰਦਾ, ਤੂੰ ਤਾਂ ਉਹਦਾ ਟਿੱਕੇ ਬਹਿ ਜਾ ਬਸ।
ਹਾਂ, ਤੂੰ ਆਏ ਕਰ, ਤੂੰ
ਨਾ ਮੈਂ ਮੈਂ ਤੂੰ ਆ ਤੂੰ ਤੂੰ ਤੂੰ
ਉਹ ਲੱਖ ਲੂਲੇ ਨਾਲ ਕੌਣ ਕਰਦਾ ਯਾਰ?
ਜੱਸੇ, ਉਹ ਜੱਸੇ,
ਉਹ ਯਾਰ ਤੁਹਾਡਾ ਦਿਮਾਗ ਠੀਕ ਆ?
ਹਾਂ,
ਕੀ ਗੱਲਾਂ ਕਰੀ ਜਾਂਦੇ ਤੁਸੀਂ ਇਹ?
ਉਹ ਮੇਰੀ ਗੱਲ ਸੁਣ ਭਾਈ, ਮੇਰੀ ਗੱਲ ਸੁਣ।
ਉਹ ਨੂੰ ਵੀ ਆਈ ਆ ਘਰੇ, ਚੁੱਪ ਕਰ ਜਾ, ਸਿਆਣਾ ਬਣ ਜਾ।
ਮੈਂ ਪਹਿਲਾਂ ਮੇਰੀ ਪਹਿਲਾਂ ਮੇਰੀ ਪਹਿਲਾਂ ਮੇਰੀ ਗੱਲ ਸੁਣ। ਦੇਖ, ਆਪਾਂ ਰੋਟੀ ਖਾਂਦੇ ਆ, ਇਕੱਠੇ ਖਾਂਦੇ ਆ ਨਾ, ਤੇ ਮੇਰਾ ਵਿਆਹ ਕਿਉਂ ਨਹੀਂ ਕਰ ਸਕਦਾ ਤੂੰ ਆਪਦੀ ਸਾਲੀ ਨਾਲ?
ਹੂੰ ਉਹ ਕੋਈ ਨਾ ਕਰ, ਤੇਰਾ ਵੀ ਕਰ ਦੂੰ। ਹਾਂ, ਹਾਂ, ਚੱਲ ਰਹਿਣ ਦੋ, ਚੱਲ ਤੂੰ ਆ
ਉਹ ਮਾਰੀ ਜਾਓ ਮੱਥਾ ਹੀ ਯਾਰ।
ਹਾਂ ਨਾ ਭਾਈ, ਨਾ ਭਾਈ,
ਗੱਟੇ ਰੱਖਿਆ, ਉਹ ਗੱਟੇ ਰਖਾ ਇਹਦੇ ਨਾਲ, ਮੈਂ ਤੇਰੇ ਖਾਤਰ ਗੱਲ ਕਰਦਾ ਸੁੱਖੀ ਨਾਲ, ਤੂੰ ਗੱਟੇ ਰਖਾਓ, ਠੀਕ ਆ?
ਨਾ ਮੈਂ ਮੈਂ ਐ ਨਹੀਂ ਭਾਈ, ਉਹ ਤਾਂ ਮੈਂ ਮੈਂ ਕਰਾਉਂਗਾ।
ਦੇਖ ਉਹ ਜੱਸਾ ਮੇਰੇ ਬਾਰੇ ਕਹਿ ਕੇ ਗਿਆ ਹੈਗਾ, ਜੇ ਤੂੰ ਰੰਨੇ ਚ ਧੰਨਾ ਬਣਿਆ ਹਿਸਾਬ ਲਾ ਲਈ, ਤੇਰੀ ਫੋਟੋ ਤੇ ਹਾਰ ਪਾ ਦੂੰ ਮੈਂ।
ਹਾਂ, ਉਹ ਤੂੰ ਮੇਰੀ ਫੋਟੋ ਤੇ ਹਾਰ ਕਿਵੇਂ ਪਾ ਦੇਗਾ ਤੂੰ?
ਪਰ ਤੂੰ ਮੇਰਾ ਵਿਆਹ ਨਹੀਂ ਹੋਣ ਦਿੰਦਾ ਓਏ, ਤੂੰ ਆਪ ਦੀ ਗੱਲ ਚਲਾਉਣ ਨੂੰ ਫਿਰਦਾ ਉਹਨਾਂ ਨੇ ਜਦੋਂ
ਤੂੰ ਪਰ ਕਿਉਂ ਮੈਂ ਚਲਾਉਂ ਨਹੀਂ? ਸਾਲੀ ਮੇਰੇ ਭਾਈ ਦੀ ਕੋ ਤੇਰੀ ਆ ਉਹ
ਮੇਰੀ ਮੇਰੀ ਬਹੂ ਬਣੂਗੀ, ਸਾਲੀ ਆ, ਸਾਲੀ ਉਹਦੀ ਫਿਰ ਹੋਊਗੀ।
ਬਹੂ ਤੇਰੀ ਨਹੀਂ ਬਣਦੀ, ਬਹੂ ਮੇਰੀ ਬਣੂ।
ਆਏ ਕਿਉਂ ਤੇਰੀ ਬਹੂ?
ਹਾਂ ਮੇਰੀ ਬਹੂ ਬਣੂ। ਤੂੰ ਜਾ ਬਰਾ, ਦਬਾ ਹੋ ਜਾ, ਦਬਾ ਹੋ ਜਾ ਨਾਲੇ ਹੋਰ ਮੈਂ ਸਾਲੇ ਨੂੰ ਢੋਲ ਚ ਮਾਰ ਦੂੰ।
ਮੈਂ ਮੈਂ ਤੈਨੂੰ ਸਹੀ ਬਾਪੂ ਦਾ ਵਾ ਹੋ ਬੋਰੀ ਥੱਲੇ ਆ ਕੇ ਮਰ ਜਾ ਤੇ।
ਮੜਿਆ ਬੋਰੀ ਥੱਲੇ ਆ ਕੇ ਮਰ ਜਾ। ਹੁਣ ਇੱਕ ਗੱਲ ਤਾਂ ਹੈ ਓਏ, ਕੰਜ ਤੇਰੀ ਗੱਲ ਤਾਂ ਸਹੀ ਕਰੀ ਹੈ, ਜੇ ਕਿਤੇ ਰੇਖ ਚ ਮੇਖ ਲੱਗ ਜੇ, ਹਾਏ ਹਾਏ ਓਏ, ਚੱਲ ਜਾ, ਜਿਵੇਂ ਗਮਲੇ ਦੇ ਵਿੱਚ ਗੈਂਡਾ ਲਾਇਆ ਹੁੰਦਾ ਹੈ। ਚੱਲ ਓਏ।
ਚੱਲ ਇਹਨਾਂ ਨੂੰ। ਹਾਂਜੀ, ਆ ਜਾਓ।
ਪਾਲੀ, ਕਿੰਨੀ ਸੋਹਣੀ ਲੱਗਦੀ ਹੈ ਤੂੰ ਜੀਨ ਟੌਪ 'ਚ।
ਹਾਂਜੀ,
ਮੈਂ ਤਾਂ ਨਾ ਤੇਰੇ ਬੰਨੀ ਐਂ ਦੇਖੀ ਨਹੀਂ, ਜਦੋਂ ਤੂੰ ਅੰਦਰ ਆਈ ਸੀ ਮੈਂ ਉਦੋਂ ਵੀ ਵੇਖਿਆ, ਮੈਂ ਕਿਹਾ ਬਾਹਲੀ ਸੋਹਣੀ ਲੱਗਦੀ।
ਹਾਂ, thank you so much.
ਅੱਛਾ ਉਹ ਤਾਂ ਚੱਲ ਠੀਕ ਹੈ, ਮੈਂ ਨਾ ਟੀ ਵੀ 'ਤੇ ਦੇਖਦੀ ਹੁੰਦੀ ਉਹ ਐਕਟਰਨੀਆਂ ਦੇ ਪਾਈਆਂ ਹੁੰਦੀਆਂ ਨੇ ਪੈਂਟਾਂ ਐਡੜੀਆਂ ਕੁ ਸ਼ਰਟਾਂ ਜਿਹੀਆਂ, ਮੇਰਾ ਵੀ ਬਾਹਲਾ ਜੀਅ ਕਰਦਾ ਪਾਉਣ ਨੂੰ।
ਹੂੰ ਫਿਰ ਤੁਹਾਡਾ ਦਿਲ ਕਰਦਾ ਮੈਂ ਤੁਹਾਨੂੰ ਸ਼ਾਪਿੰਗ ਕਰਾ ਕੇ ਲਿਆਵਾਂ?
ਕਿੱਥੇ, ਮੇਰੀ ਤਾਂ ਸਾਰੀ ਉਮਰ ਇੰਨਾ ਚ ਲੰਘ ਜੂ ਕੁੜਤੀ ਸਲਵਾਰ 'ਚ, ਮੈਨੂੰ ਕੌਣ ਪਾਉਣ ਦਿੰਦਾ।
ਆ ਤੁਸੀਂ ਇਦਾਂ ਕਰੋ, ਆਹ ਵਾਲੀ ਜੀਨ ਟੌਪ ਪਾਓ।
ਕੀ ਤੂੰ ਕਮਲੀ ਹੋਈ ਆ? ਤੇਰਾ ਵੀਰਾ ਮੇਰਾ ਕੁੱਟ-ਕੁੱਟ ਬੁਰਾ ਹਾਲ ਕਰ ਦੂ, ਤੂੰ ਤਾਂ ਛਡਾਉਣ ਵੀ ਨਹੀਂ ਆਉਣਾ ਮੈਨੂੰ। ਹਾਏ ਮੈਂ ਨਹੀਂ ਪਾਉਂਦੀ, ਮੈਨੂੰ ਤਾਂ ਡਰ ਲੱਗਦਾ ਇਹ ਤੋਂ।
ਮੇਰੀ ਗੱਲ ਗੱਲ ਤਾਂ ਸੁਣੋ, ਵੀਰਾ ਤੁਹਾਨੂੰ ਕੁਝ ਕਹਿੰਦਾ ਨਾ, ਵੀਰੇ ਨੂੰ ਮੈਂ ਆਪੇ ਸੰਭਾਲ ਲੂੰਗੀ, ਐ ਨਹੀਂ ਕੁਝ ਕਹਿੰਦੇ। ਦੇਖੋ, ਤੁਹਾਡਾ ਤੁਹਾਡਾ ਇੱਕ ਛੋਟਾ ਜਿਹਾ ਸ਼ੌਂਕ ਹੈ, ਤੁਹਾਡੇ ਮਨ 'ਚ ਰਹਿ ਜੂ ਨਾ, ਮੈਨੂੰ ਬੜਾ ਅਫਸੋਸ ਹੋ।
ਸੱਚੀ?
ਤੁਸੀਂ ਐਂ ਕਰੋ, ਮੈਂ ਬਾਹਰ ਹੀ ਤੁਹਾਡਾ ਵੇਟ ਕਰਦੀ ਹਾਂ, ਠੀਕ ਹੈ? ਤੇ ਤੁਸੀਂ ਚੇਂਜ ਕਰਕੇ ਆ ਜਾਓ। ਓਕੇ?
ਠੀਕ ਹੈ, ਠੀਕ।
ਹਾਂਜੀ।
ਇਹ ਤਾਂ ਫੜਾ ਗਈ, ਕਿਤੇ ਊਂ ਨਾ ਮੇਰੇ ਤੇ ਛਿੱਤਰਾਂ ਦੀ ਛਾਂ ਕਰਾ ਦੇ। ਚਲ ਸ਼ੌਂਕ ਤਾਂ ਪੂਰਾ ਹੋ ਜੂ, ਦੇਖੀ ਜਾਊ ਜਿਹੜਾ ਮਗਰੋਂ ਕੁਛ ਹੋਊਗਾ। ਕੇਰਾਂ ਜੀਨ ਟੌਪ ਪਾ ਕੇ ਮੈਂ ਤਾਂ ਬਣਾ ਮਾਡਲ।
ਅਮਨ, ਆਪਾਂ ਕੁਝ ਫਾਸਟ ਫੂਡ ਖਾ ਕੇ ਆਈਏ।
ਹਾਂਜੀ। ਫਾਸਟ ਫੂਡ ਹਾਂ, ਉੱਥੇ ਪਿੰਡ ਵਾਲੇ ਮੋੜ ਤੇ ਜ਼ਰੂਰ ਹੋਊਗਾ ਯਾਰ।
ਹੈਗਾ?
ਹਾਂ, ਉੱਥੇ ਹੈਗਾ,
thank God ਇੱਥੇ ਕੁਝ ਮਿਲਿਆ। ਮੈਂ ਤਾਂ ਨਾ
ਪਰ ਮੈਨੂੰ ਐ ਨਹੀਂ ਪਤਾ ਸ਼ਹਿਰਾਂ ਵਾਲੀ ਚੀਜ਼ਾਂ ਮਿਲਣਗੀਆਂ ਨਹੀਂ ਮਿਲਣਗੀਆਂ। ਹਾਂ, ਫਾਸਟ ਫੂਡ ਜ਼ਰੂਰ ਹੈ, ਠੀਕ ਹੈ।
ਕੁਝ ਵਧੀਆ ਹੋਊਗਾ।
ਪਤਾ ਨਹੀਂ, ਜਾ ਕੇ ਪਤਾ ਲੱਗੂਗਾ, ਠੀਕ ਹੈ।
ਓ ਯਾਰ, ਮੈਂ ਤਾਂ ਨਾ ਵੀਰ ਜੀ ਆ ਗਏ।
ਉਹ ਕਿੱਧਰ ਨੂੰ ਤਿਆਰ ਹੋਈ ਖੜੀ ਐ ਜੋੜੀ?
ਵੀਰ ਜੀ, ਜੇ ਤੁਹਾਨੂੰ ਖੰਘ ਖੁੰਘ ਹੋਈ ਹੋਈ ਹੈ ਨਾ, ਕੋਈ ਦਵਾਈ ਦਵੂਈ ਲੈ ਲਓ, ਤੁਹਾਨੂੰ ਖੰਘ ਹੋ ਰਹੀ ਹੈ।
ਉਹ ਖੰਗ ਨਹੀਂ ਹੈਗੀ, ਇਹ ਜਿਹੜੇ ਜੇਠ ਹੁੰਦੇ ਨੇ ਉਹ ਐਂ ਬੋਲਦੇ, ਐਂ ਖੰਗੂਰਾ ਮਾਰ ਕੇ ਆਉਂਦੇ ਨੇ।
ਇਹ ਜੇਠ ਆ?
ਹਾਂ,
ਮੇਰੇ ਵੱਡੇ ਭਾਈ ਤੇਰੇ ਜੇਠ ਹੋ ਗਏ।
ਅੱਛਾ, ਮੈਂ ਕਿਤੇ ਨਾਮ ਜੇਠ ਆ।
ਨਹੀਂ ਨਹੀਂ, ਨਾਮ ਨਹੀਂ ਜੇਠ
ਉਹ ਇਹ ਵੀ ਬਸ ਇਹਨੂੰ ਸਿਖਾ ਮਾੜਾ ਮੋਟਾ।
ਬਾਈ, ਹੌਲੇ ਹੌਲੇ ਸਿਖਾਵਾਂਗੇ, ਹਜੇ ਹੁਣ ਤਾਂ ਵਿਆਹ ਹੋਇਆ, ਹੌਲੇ ਇੱਕਦਮ ਕਿਵੇਂ ਸਾਰਾ ਕੁਝ ਘੋਲ ਕੇ ਪਿਲਾ ਦਾਂ।
ਹਾਂ, ਉਹ ਜਾਣੇ ਕਿੱਥੋਂ ਆ ਤੁਸੀਂ ਹੁਣ ਦੋਨੇ?
ਇਹ ਕਹਿੰਦੀ ਕੁਛ ਪਕੌੜੇ ਪਕੌੜੇ ਖਾਣੇ ਆ, ਉੱਥੇ ਚੱਲੇ ਆ ਅਸੀਂ ਪਿੰਡ ਵਾਲੇ ਮੋੜ ਤੇ, ਆ ਭਾਨੇ ਦੀ ਹੱਟੀ ਤੇ
ਉਹ ਰਹਿਣ ਦੇ ਓਏ, ਉਹ ਤਾਂ ਜਮੀ ਨਹੀਂ ਸਾਫ ਸੁਥਰਾ ਬਣਾਉਂਦਾ, ਸੋਨੂੰ ਤਾਂ ਬਿਮਾਰੀ ਲੱਗ ਜੂ ਕੋਈ।
ਹਾਂ ਹਾਂ
ਇੱਕ ਵਾਰੀ ਜਾ ਕੇ ਦੇਖਤਾ ਆਈਏ।
ਮ- ਮ- ਹਾਂ
ਉਹ ਫੇਰ ਇਹਨੂੰ ਸੂਟ ਪਵਾ ਯਾਰ, ਆਹ ਤਾਂ ਭੈੜੀ ਲੱਗ।
ਉਹ ਕੁਛ ਨਹੀਂ ਹੁੰਦਾ, ਕੋਈ ਨਹੀਂ ਪੁੱਛਦਾ, ਗੱਡੀ ਜਾਣਾ ਗੱਡੀ ਚ ਆਉਣਾ ਅਸੀਂ ਅਸੀਂ ਕਿਹੜਾ ਬਾਹਰ ਨਿਕਲਣਾ ਹੈ, ਵਿੱਚ ਬੈਠੇ ਬੈਠੇ ਖਾ ਲਾਂਗੇ।
ਹਾਂ
ਓਏ ਕੁੱਤੇ ਕੁੱਤੇ ਮਗਰ ਪੈ ਜਾਣਗੇ ਤੇ ਮੁੜ ਕੇ ਝਾਕੀ ਜਾਏਗਾ।
ਉਹ ਕੁਛ ਨਾ, ਚੱਲ ਤੂੰ ਛੱਡ, ਤੂੰ ਕਿੱਧਰੋਂ ਆਇਆ?
ਓਏ ਮੈਂ ਤਾਂ ਜਾਨਾ ਬਾਣੀਆਂ ਨਾਲ ਹਿਸਾਬ ਕਰਨ, ਉਹ ਮੇਰਾ ਸਾਲਾ ਉੱਥੇ ਜਾ ਕੇ ਯਾਦ ਆਇਆ ਵੀ ਪਰਚੀ ਤਾਂ ਘਰੀ ਭੁੱਲਿਆ ਆ, ਇੱਥੇ ਫਰਿੱਜ ਤੇ ਰੱਖ ਕੇ ਭੁੱਲ ਗਿਆ ਆਪਣੀ ਤੇ।
ਹਾਂ, ਜਾ ਦੇਖ ਕਿੱਥੇ ਆ ਪਰਚੀ।
ਮੈਂ ਜਾਨਾ ਫਿਰ। ਉਹ ਤੁਸੀਂ ਆਏ ਨਹੀਂ ਜਾਣਾ, ਇਹਦੇ ਸੂਟ ਪਵਾ ਯਾਰ।
ਉਹ ਗੱਡੀ 'ਚ ਜਾਣਾ ਅਸੀਂ ਤਾਂ, ਕੁਛ ਨਹੀਂ। ਹਾਂ
ਇਹਨਾਂ ਨੂੰ ਵਗ ਜਾਂਦੇ, ਫਿਰ ਜਾਵਾਂਗੇ। ਨਹੀਂ ਐ ਨਹੀਂ, ਏਦਾਂ ਹੀ ਕਰੀ ਜਾਵਾਂਗੇ।
ਚੱਲ ਕੋਈ ਫਿਰ ਬਹਿ ਜਾ ਤੂੰ ਫਿਰ। ਆ ਲੈ ਤੇਰਾ ਪਾਣੀ।
ਹਾਂ, ਪਾਣੀ ਪਾਣੀ ਨਾਲ ਚੱਕ ਲਿਓ।
ਹਾਂ
ਤੇ ਮੈਂ ਕਹਿੰਦੀ ਸੀਗੀ, ਆ ਇੱਥੇ ਕੋਈ ਪਾਰਕ ਵਗੈਰਾ ਨਹੀਂ ਹੈਗਾ?
ਹਾਂ,
ਥੋੜਾ ਟਾਈਮ ਘੁੰਮ ਫਿਰ।
ਦੇਖ ਪਾਲੀ ਕਿਵੇਂ ਲੱਗਦੀ ਆ।
ਉਹ ਬੱਲੇ ਭਰਜਾਈ,
ਕੌਣ ਆ ਉਹ? ਉਹ ਜੀਨ ਜੀ ਵਾਲੀ
ਮੇਰੀ ਭਰਜਾਈ, ਤੇਰੀ ਘਰ ਵਾਲੀ।
ਮੈਂ ਤੇਰੇ ਘਰ ਵਾਲੀ ਆ, ਤੈਨੂੰ ਮੈਂ ਨਹੀਂ ਪਛਾਣ ਚ ਆਉਂਦੀ?
ਮੇਰੇ ਸਾਲ ਜੇ ਤੈਨੂੰ ਕਿਹਨੇ ਆਖਿਆ ਪੱਦ ਘੁੱਟਣੀ ਜੀ ਪਾਉਣ ਨੂੰ?
ਤਾਂ ਇਹਨੇ ਕਿਹਾ ਸੀਗਾ।
ਉਹ ਚੱਲ ਕੋਈ ਨਹੀਂ, ਐ ਕੀ ਹੁੰਦਾ।
ਮਾਰ ਮਾਰ ਮੂੰਹ ਰੰਗ ਤੂੰ ਬੇਇੱਜ਼ਤੀਆਂ ਕਰਾਉਣੀ ਫਿਰਦੀ ਆ। ਮੈਂ ਤਾਂ ਜਮਾ ਪੱਟਤਾ ਤੂੰ ਜਮਾ।
ਉਹ ਐਡਾ ਵੀ ਕੁਝ ਨਹੀਂ ਹੋਇਆ, ਜਮਾ ਪੱਟਣ ਵਾਲੇ ਦੀ ਗੱਲ ਕਰਤੀ।
ਓ ਪਰਾਂ ਹੋ ਜਾ ਓਏ, ਤੂੰ ਇੱਥੇ ਹੋਰ ਹੀ ਰੰਗ ਚੜਾਈ ਜਾਂਦਾ।
ਉਹ ਉਹ ਨਾ ਭਰਾਵਾ, ਐ ਨਹੀਂ ਕੁਝ ਹੁੰਦਾ।
ਮਾਂ ਉਹ ਮੈਂ ਵੀ ਨੂੰ
ਉਹ ਭਰਾਵਾ, ਐ ਨਹੀਂ ਕੁਝ ਹੁੰਦਾ। ਉਹ ਵੱਡੇ ਭਾਈ
ਅਬੇ ਵੀ
ਮੈਂ ਕਿਹਾ ਨਹੀਂ ਸਕਦੇ ਨਾ ਤੁਸੀਂ ਦੇਖ
ਇਹਦਾ ਚੱਲਦਾ ਸ਼ਹਿਰਾਂ ਚ ਐਡਾ ਨਹੀਂ ਕੁਝ ਹੁੰਦਾ ਹੈਗਾ।
ਵਾਹ ਵਾਹ, ਤੈਨੂੰ ਇਹ ਮੇਰੇ ਸਾਲ ਦੀ ਕੇਰਾ ਹੀ ਬਣਦੀ ਆ ਹੁਣ ਵੱਡੀ ਕੈਠਾਂ।
ਲੈ ਮੇਰੇ ਕੁੱਟ ਪਵਾ ਕੇ ਰੱਖ।
ਕਿਹਾ ਕੀ ਹੈ, ਇਹਨਾਂ ਨੇ ਕੱਪੜੇ ਹੀ ਪਾਏ ਨੇ ਨਾ।
ਭੱਜ ਕੇ ਜਾ ਕੇ ਭੱਜ ਕੇ ਜਾ।
ਮੇਰੀ ਗੱਲ ਸੁਣਨੀ, ਤੂੰ ਇਹਨੂੰ ਵਿਗਾੜਨਾ ਹੀ ਇੱਥੇ ਤੇਰੇ ਕੱਟੂ ਮ- ਮੈਂ ਤਾਂ ਮਾਰ ਮਾਰ ਤੂੰ ਹੀ
ਮੈਂ ਕੀ
ਉਹ ਕੁਛ ਨਹੀਂ, ਇਹ ਕੁਝ ਕਿਉਂ ਕੁੱਟਿਆ ਕਿਉਂ?
ਕਰ ਲੈ ਚੋ ਚੋ ਜੇ ਐ ਦੇ ਮਾਮੇ ਦੇ ਛੱਡੋ।
ਜਾਓ ਦੀਦੀ।
ਉਹ ਚੱਲ ਛੱਡਤਾ ਛੱਡ, ਕੁਛ ਨਹੀਂ ਹੋਇਆ ਉਹ ਤੂੰ।
ਛੱਡ ਨਾ, ਤੂੰ ਮੈਨੂੰ ਐ ਕਰ, ਤੂੰ ਮੈਨੂੰ ਇੱਕ ਗੱਲ ਦੱਸ ਓਏ, ਇਹ ਤਾਂ ਪਾਉਂਦੀ ਐ ਜੇ ਕੱਪੜੇ, ਤੂੰ ਮੇਰੇ ਵਾਲੀ ਗਜਾਤੀ ਓਏ।
ਹਾਂ, ਉਹ ਇੱਕੇ ਦਿਨ ਪਾਇਆ, ਕਿਤੇ ਨਹੀਂ ਗਜਾਈ ਹੈਗੀ, ਉਹ ਤਾਂ ਊਂ ਪਾ ਕੇ ਦੇਖਦੀ ਸੀਗੀ।
ਉਹ ਜੇ ਇਹਨਾਂ ਨੂੰ ਪਤਾ ਲੱਗ ਗਿਆ ਵਰਿੰਦਰ ਵਰਗਿਆਂ ਨੂੰ, ਇਹਦਾ ਜਲੂਸ ਕਰ ਦੇਣਗੇ ਸਾਰੇ ਪਿੰਡ 'ਚ ਮੇਰਾ।
ਉਹ ਕੋਈ ਨਹੀਂ ਜਲੂਸ ਕੱਢਦਾ ਤੇਰਾ, ਕੋਈ ਨਹੀਂ ਪੁੱਛਦਾ ਇਹ ਤਾਂ।
ਹਾਂ, ਉਹ ਬਾਹਰ ਲਿਆ, ਮੈਂ ਲਿਆਉਣਾ।
ਉਹ
ਇੱਕ ਮਿੰਟ, ਇੱਕ
ਤੂੰ
ਨਹੀਂ, ਤੂੰ ਕਿੱਧਰ
ਇੱਕ
ਗੱਲ ਗੱਲ ਤਾਂ ਕਰ ਲੈਣ ਦੇ ਯਾਰ।
ਜਾਂਦਾ?
ਓਏ ਓਏ ਓਏ, ਕਿਉਂ ਰੌਲਾ ਬਾਹਰ ਕਿਉਂ ਪਰਲੇ ਪਿੰਡ ਤੱਕ ਸੁਣਦਾ ਥੋੜਾ ਰੌਲਾ?
ਉਹ ਪੱਟ ਤੇ ਜਮਾ ਵਰਿੰਦਰਾ, ਤੈਨੂੰ ਰਿਸ਼ਤਾ ਕਰਾਉਂਦਾ ਸੀ, ਕਿਹੜੇ ਰਿਸ਼ਤੇ? ਜਦ ਦੇਖ ਕੇ ਅੰਦਰ ਬੈਠੀ ਆ ਤੇਰੀ ਭਾਬੀ, ਦੇਖ ਕੇ ਆ, ਦੇਖ ਕੇ
ਕੀ ਹੋ ਕੀ ਗਿਆ?
ਨਹੀਂ
ਆ।
ਉਹ ਤੂੰ ਰਹਿਣ ਦੇ, ਕਿੱਧਰ ਵੜੀ ਜਾਂਦਾ ਇਹਨੂੰ?
ਉਹ ਕੋਈ ਨਾ ਦੇਖੂ ਯਾਰ ਇਹ ਤਾਂ।
ਉਹ ਤੇਰਾ ਦਿਮਾਗ ਠੀਕ ਆ? ਕਿਹਨੂੰ ਉਹ ਨਹੀਂ, ਉਹ ਤੂੰ ਰਹਿਣ ਦੇ।
ਨਾ ਨਾ ਦੇਖ ਕੇ ਆ, ਨਾ ਦੇਖਣ ਦੇ, ਮੇਰਾ ਯਾਰ ਆ ਬਚਪਨ ਦਾ।
ਉਹ ਤੇਰਾ ਦਿਮਾਗ ਠੀਕ ਹੈ? ਤੂੰ ਤੇਰਾ
ਓਏ ਉਹਦਾ ਰੋਈ ਜਾਂਦੀ ਆ ਓਏ।
ਉਰਾ ਲਿਆ ਉਹਨੂੰ, ਉਰਾ ਲਿਆ, ਤੂੰ ਲਿਆ ਭਾਬੀ ਉਹਨੂੰ ਲਿਆ।
ਉਹ ਨਹੀਂ, ਬਸ ਨਹੀਂ,
ਵੱਡੀ ਸੀ। ਉਹ ਗੱਲ ਸੁਣ ਲਾ ਓਏ ਸ਼ਹਿਰੀਆ ਜਿਹਾ, ਇਹ ਇਹ ਜਿਹੀਆਂ ਕਰਤੂਤਾਂ ਤੁਸੀਂ ਕਰੋ ਉੱਥੇ ਜਾ ਕੇ।
ਉਹ ਕੁਛ ਨਹੀਂ ਹੁੰਦਾ, ਕੋਈ ਨਹੀਂ ਪੁੱਛਦਾ।
ਆ ਤਾਂ ਜਾਓ।
ਫੇਰ ਕੁੱਟੂਗਾ
ਉਹ ਨਹੀਂ
ਇਹਨੂੰ ਲੈ ਜਾ, ਇਹਨੂੰ
ਪਤਾ ਨੀ ਕਿਹੜੇ ਜ਼ਮਾਨੇ 'ਚ ਜੀ ਰਹੇ ਹੋ ਤੁਸੀਂ।
ਦੀਦੀ, ਆਣ
ਲੈ ਜਾ। ਆਹ ਦੇਖ ਲੈ ਓਏ ਸਾਡੇ ਨਾਲ,
ਮੈਨੂੰ, ਫੇਰ
ਦੇਖ ਭਰਜਾਈ ਕਿੰਨੀ ਸੋਹਣੀ
ਆਹ ਦੇਖ ਲੈ।
ਨਹੀਂ ਕੁੱਟਦਾ, ਦੇਖੋ।
ਲੱਗਦੀ, ਦੇਖ।
ਜੱਸਿਆ,
ਇਹ ਖੁਸ਼ ਹੋ ਗਿਆ ਨਾ ਦੇਖ ਕੇ,
ਭੈਣ ਦਾ ਮਾਮਾ
ਉਹ ਜ- ਉਹ ਜੱਸੇ, ਗੁੱਸਾ ਨਾ ਕਰੀ।
ਦੇਖ ਖੁਸ਼ ਹੋ ਗਿਆ ਭਾਈ।
ਦੇਖ, ਇਹ ਇਹੋ ਜਿਹੀਆਂ ਚੀਜ਼ਾਂ ਕੁੱਟਣ ਵਾਲੀ ਨਹੀਂ ਹੁੰਦੀਆਂ ਭਰਾਵਾ, ਤੈਨੂੰ ਮੈਂ ਸਹੀ ਗੱਲ ਦੱਸਾਂ।
ਮੇਰਾ ਸਾਲਾ, ਬਿਨਾਂ ਕੁੱਟੇ ਤੋਂ ਰਹਿੰਦੀਆਂ ਵੀ ਨਹੀਂ।
ਹਾਂ, ਓਏ ਨਹੀਂ ਬਾਬੇ, ਤੂੰ ਜੇ ਤੂੰ ਨਹੀਂ ਰੱਖੀ ਜਾਂਦੀ ਤਾਂ ਫਿਰ ਤੂੰ ਦੇਖ ਲਾ।
ਦੇਖ ਤਾਂ ਸਹੀ, ਉਹ ਮੇਰੇ ਸਾਲੇ ਦੀ ਸਾਰੀਆਂ ਬਾਹਾਂ ਨੰਗੀਆਂ ਓਏ,
ਉਹ
ਉਹ ਸੋਹਣੀ ਲੱਗਦੀ ਆ, ਬਥੇਰੀ
ਸਾਰੀਆਂ।
ਓਏ ਰ- ਰਿਵਾਜ ਹੁੰਦਾ ਅੱਜ ਕੱਲ, ਪਾਉਂਦੀਆਂ ਨੇ ਯਾਰ, ਕਿਉਂ ਤੂੰ ਮੇਰੀ ਮੇਰੀ ਗੱਲ ਸੁਣ, ਮੇਰੀ ਮੇਰੀ
ਸੋਹਣੀ ਲੱਗਦੀ ਆ।
ਵੱਡੂ ਰਾਤ ਨੂੰ।
ਉਹ ਬਸ ਕਿਉਂ ਉਹਨੂੰ ਅੱਖਾਂ ਨਾਲ ਡਰਾਈ ਜਾਂਦਾ?
ਤੂੰ ਉਹਨੂੰ ਐ ਕਹਦੇ ਯਾਰ, ਜਾ ਕੇ ਸਲਵਾਰ ਸੂਟ ਪਾ ਲਿਓ ਜਾਂ ਭਾਜਾ ਮਾਰ ਦੂੰ।
ਮੈਂ ਮੈਂ ਹੁਣੀ ਬਦਲ ਕੇ ਆਉਣੀ ਆ।
ਭਾਜਾ ਤੇਰੇ ਪੇਕੇ ਵਗ ਜਾ ਆਪਦੇ, ਇੱਥੇ ਨਹੀਂ ਰਹਿਣਾ।
ਉਹ ਇਹਦੇ ਕ- ਕੱਲੀ ਪੈਂਟ ਸ਼ਰਟ ਟੀ ਸ਼ਰਟ ਪਾਈ ਇਹਦੇ ਨਾਲ ਪੇਕੇ ਤੁਰਦੀਆਂ ਤੂੰ।
ਉਹ ਪ- ਯਾਰ ਇਹ ਪੱਦ ਘੁੱਟਣੀ ਜੀ ਸਾਨੂੰ ਨੀ ਚੰਗੀ ਲੱਗਦੀ।
ਉਹ ਇਹਦਾ ਕੁਛ ਨਹੀਂ, ਇਹ ਤਾਂ ਅੱਧੀਆਂ ਅੱਧੀਆਂ ਪਾਈ ਫਿਰਦੀਆਂ ਨੇ, ਇੰਨੀ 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 ਕੁ ਪਾਈ ਫਿਰਦੀਆਂ ਨੇ, ਕਿਹਨੂੰ ਕਿਹਨੂੰ ਰੋਕ
ਹਾਂ, ਮੇਰੇ
ਓਏ
ਲੇਗਾ?
ਇੱਕ ਮਿੰਟ ਜੀ,
ਬੇਸ਼ਰਮੋ,
ਓਏ ਇੱਥੇ ਪਿੰਡ 'ਚ ਨਹੀਂ ਚੱਲਦੀ ਹੁੰਦੀ, ਇਹਨੂੰ ਹੁਣ ਕੌਣ ਸਮਝਾਵੇ?
ਇਹਨੂੰ ਦੱਸੋ ਨਾ।
ਮੈਂ ਕਹਿ ਤਾਂ ਦਿੱਤਾ।
ਓ ਯਾਰ ਇਹ ਪੜਿਆ ਲਿਖਿਆ ਬਾਹਰ ਗਿਆ, ਇਹਨੂੰ ਪਤਾ।
ਬੇਸ਼ਰਮ।
ਹਾਂ,
ਮੇਰੀ ਗੱਲ ਸੁਣ ਉਹ ਬੇਸ਼ਰਮਾ।
ਉਹ ਜਦ ਤੂੰ ਚੰਡੀਗੜ੍ਹ ਆਇਆ ਸੀ ਮੇਰੇ ਕੋਲ, ਤੈਨੇ ਦੇਖਿਆ ਨਹੀਂ ਸੀ ਉੱਥੇ?
ਬਾਬੇ, ਇੱਕ ਗੇੜਾ ਹੋਰ ਦਵਾ ਦੇਣਾ ਚੰਡੀਗੜ੍ਹ ਦਾ, ਮੈਂ ਕਹਿੰਦਾ।
ਸ਼ਾਰਟਸ ਪਾਉਂਦੇ ਨਾ ਉੱਥੇ ਤਾਂ।
ਉਹ ਬੇਸ਼ਰਮਾ, ਤਾਈਓ ਨਹੀਂ ਤੈਨੂੰ ਰਿਸ਼ਤਾ ਹੁੰਦਾ।
ਤੂੰ ਆਈ ਮੇਰੇ ਕੋਲ ਹੀ ਯਾਰ।
ਇਹ ਦੇਵੀ ਦਾ ਰੂਪ ਸੀ, ਇਹਨਾਂ ਨੇ ਤਾਂ ਹੋਰ ਹੀ ਚੜੇਲਾਂ ਬਣ ਗਈਆਂ ਤਾਂ ਪਾਪਾ ਇਹ ਕੁਛ।
ਓਏ ਆਪਾਂ ਵੀ ਦੇਵਤੇ ਹੁੰਦੇ ਸੀ ਪਹਿਲਾਂ ਪਹਿਲਾਂ ਮੇਰੀ ਗੱਲ ਸੁਣ।
ਅੱਜ ਕੱਲ ਕੋਈ ਦੇਵੀ ਦੂਵੀ ਨਹੀਂ ਤਾਂ ਅੱਜ ਕੱਲ ਤਾਂ ਚੜੇਲਾਂ ਨਹੀਂ ਕੁਝ।
ਇਹਨੂੰ ਵੀ ਕਹਿ ਉਹ ਤੋਂ ਬਟਨ ਜਾਂ ਬੰਦ ਕਰੂ ਆਪਦਾ ਉਤਲਾ ਜਾ ਗੱਲ ਜਾਂ ਲਖੋਵੇ।
ਚੱਲ ਤੂੰ ਬਾਹਰ ਜਾ, ਗੱਡੀ 'ਚ ਬੈਠ ਆਪਾਂ ਚੱਲ।
ਓਏ ਜੱਸੇ, ਮੈਂ ਤਾਂ ਤੇਰੇ ਕੋਲ ਆਇਆ ਵੀ ਜਿਹੜੀ ਮੈਂ ਤੂੰ ਗੱਲ ਕਹਿੰਦਾ ਸੀ ਵੀ ਰਿਸ਼ਤੇ ਰੁਸ਼ਤੇ ਵਾਲੀ, ਤੂੰ ਤਾਂ ਬਾਪੇ।
ਤੈਨੂੰ ਹੁਣੇ ਡੋਲਾ ਚਕਾਦਾ ਮੈਂ, ਸਾਲਾ ਘਰੇ ਕਲੇਸ਼ ਪਿਆ ਪਿਆ, ਤੈਨੂੰ ਡੋਲ, ਤੈਨੂੰ ਅੱਗ ਲੱਗੀ ਵੀ ਆ ਵਿਆਹ ਦੀ।
ਲੈ ਮੇਰੀ ਗੱਲ ਸੁਣ ਲੈ, ਮੈਂ ਚੱਲਿਆ ਆੜਤੀ ਇਹਦੇ ਸਪਰੇਅ ਲਿਆਉਂ, ਮੇਰੇ ਸਾਲੇ ਦੀਆਂ ਦੋਨਾਂ ਨੂੰ ਪਾਉ।
ਉਹ ਜੇ
ਤੈਨੂੰ ਤਾਂ ਡੋਲਾ ਕਾਹਦਾ, ਇਹਨਾਂ ਨੂੰ ਵੀ ਮਾਰੂ ਚਿਚੜੀਆਂ ਨੂੰ।
ਉਹ ਤੇਰਾ ਦਿਮਾਗ ਠੀਕ ਹੈ?
ਉਹ ਜੱਸੇ, ਕਮਾਲ ਦੀ ਗੱਲ, ਉਹ ਘਰ ਵੱਸਦੇ ਸੋਹਣੇ ਲੱਗਦੇ ਹੁੰਦੇ, ਤੂੰ ਆਪਦਾ ਘਰ ਆਪ ਉਜਾੜਨ ਨੂੰ ਫਿਰਦਾ ਯਾਰ।
ਕੀ ਕਹਿ ਕਿੱਧਰ ਨੂੰ ਸੋਚੀ ਜਾਂਦਾ ਹੈ? ਉਹ ਜੇ ਇੱਕ ਵਾਰੀ ਜੀਨ ਪਾ ਵੀ ਲਈ, ਉਹਦੇ ਨਾਲ ਕੀ
ਓਏ ਮੇਰਾ ਜਲੂਸ ਨਿਕਲ ਗਿਆ ਯਾਰ।
ਮੇਰੀ ਗੱਲ ਤਾਂ
ਵਿ- ਕੀ ਵਿਗੜ ਗਿਆ?
ਉਹ ਸਾਡੇ ਵਾਲਾ, ਸਾਡੇ ਤਾਂ ਵੱਡ ਵਡੇਰੇ ਪ- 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 ਭਾਗੂ ਹੋਰੀ ਰੁੱਸ ਗਏ।
ਉਹ ਕੋਈ ਨਹੀਂ ਰੁੱਸਦਾ ਤੇਰਾ। ਉਹ ਇਹ ਭਰਾਵਾ ਪਾ ਕੇ ਬਾਹਰ ਥੋੜੀ ਬਾਕੀ ਹੈ, ਤਾਂ ਪਾ ਕੇ ਕਮਰੇ 'ਚ ਹੀ ਬਾਹਰ ਆਈ ਹੈ, ਇਹਦੇ
ਮੈਨੂੰ ਤਾਂ ਦੋ
ਨਾਲੇ ਮੇਰੀ ਗੱਲ ਓਏ
ਨਾਲ ਕੀ ਹੋ ਗਿਆ?
ਵਾਰੀ ਡੇਰੇ ਚੱਲ ਕੇ।
ਜੱਸੇ, ਮੇਰੀ ਗੱਲ ਸੁਣ ਭਰਾ ਬਣ ਕੇ, ਮੈਂ ਤੈਨੂੰ ਜਮਾ ਨਹੀਂ ਰੋਕਦਾ, ਤੂੰ ਮਰਨਾ ਮਰ ਜੀ, ਮੇਰੇ ਵਿਆਹ ਤੋਂ ਅਗਲੇ ਦਿਨ ਮਰ ਜੀ, ਪਰ ਮੇਰਾ ਰਿਸ਼ਤਾ ਤਾਂ ਕਰਾ ਜਾ ਤੇਰੀ ਸਾਲੀ ਨਾਲ।
ਹਾਂ,
ਓਏ ਮੈਂ ਮੈਂ ਮੈਂ।
ਤੇਰੀ ਭੈਣ ਦੀ ਤੇਰੀ, ਇਹਨੂੰ ਦੇ ਡੋਲਾ, ਇਹਨੂੰ ਦੇ ਡੋਲਾ, ਇਹਨੂੰ ਦੇ ਡੋਲਾ, ਭਾਜਾ ਕਿੱਥੇ ਮੇਰੇ ਸਾਲੇ।
ਹਟਦਾ ਇਹਨੂੰ।